ਤੁਸੀਂ ਬੱਚੇ ਨੂੰ ਦੇਸੀ ਘਿਓ ਦਿਓ, ਦੇਖੋ ਬ੍ਰੇਨ ਕਿੱਦਾਂ ਵਧੀਆ ਡਿਵੈਲਪ ਹੁੰਦਾ। ਉਹ ਦੇਸੀ ਘਿਓ ਏਡਾ ਵਧੀਆ ਬ੍ਰੇਨ ਹੈਲਥ ਲਈ ਕੰਮ ਕਰਦਾ ਹੈ ਕਿ ਉਹ ਵਾਤ ਦਾ ਸ਼ਮਨ ਕਰਦਾ ਹੈ। ਜਿੰਨੇ ਵੀ ਬ੍ਰੇਨ ਦੇ ਡਿਸਆਰਡਰ ਨੇ ਨਾ, ਸਾਰੇ ਵਾਯੂ ਜਨਿਤ ਹੁੰਦੇ ਨੇ। ਆਯੁਰਵੈਦਿਕ ਗ੍ਰੰਥਾਂ 'ਚ ਲਿਖਿਆ, ਵਾਯੂ ਦਾ ਇੱਕੋ ਇਲਾਜ ਹੈ, ਉਹ ਹੈਗਾ ਦੇਸੀ ਘਿਓ। ਆਯੁਰਵੇਦ ਦੇ ਵਿੱਚ ਇੰਨੀਆਂ ਕੁ ਮੈਡੀਸਿਨਸ ਨੇ ਜਿਹੜੀਆਂ ਕਿ ਬ੍ਰੇਨ ਹੈਲਥ ਨੂੰ ਬੈਟਰ ਕਰਦੀਆਂ ਨੇ। ਸਾਰਸਵਤਾ ਰਿਚਡ ਵਿਦ ਗੋਲਡ, ਅਸੀਂ ਨਾ ਜਾਣੇ ਕਿੰਨੇ ਬੱਚਿਆਂ ਨੂੰ with autism, with mental health, with ADHD better ਕੀਤਾ ਵੇ। ਟਾਈਮ ਜ਼ਰੂਰ ਲੱਗਿਆ ਵੇ, ਟਾਈਮ ਜ਼ਰੂਰ 4, 5, 6 ਮਹੀਨੇ ਲੱਗੇ ਆ, ਬਟ ਰਿਜ਼ਲਟ ਨਜ਼ਰ ਆਏ ਆ। ਜਿਹੜੇ ਬੱਚੇ ਬੋਲਦੇ ਵੀ ਨਹੀਂ ਸੀਗੇ ਨਾ, ਉਹ ਵੀ ਅੱਜ ਬੈਟਰ ਬੋਲਦੇ ਨੇ। ਜਿਹੜੇ ਬੱਚੇ ਕਨਫਿਊਜ਼ ਰਹਿੰਦੇ ਸੀਗੇ, ਚੀਜ਼ਾਂ ਭੁੱਲ ਜਾਂਦੇ ਸੀਗੇ, ਡਿਪਰੈਸ਼ਨ 'ਚ ਰਹਿੰਦੇ ਸੀਗੇ, ਉਹ ਵੀ ਬੈਟਰ ਹੋ ਗਏ। ਤੁਸੀਂ ਵੱਡੇ ਵੱਡੇ ਐਕਟਰ ਵੀ ਦੇਖੇ ਜਿਨ੍ਹਾਂ ਨੇ ਆਤਮ ਹੱਤਿਆਵਾਂ ਕੀਤੀਆਂ, ਕਿੰਨਾ ਦਰਦ ਉਹਨਾਂ ਦੇ ਇੱਥੇ ਹੋਊਗਾ। ਇੱਥੇ ਤਾਂ ਦਰਦ ਸਭ ਨੇ ਦੇਖ ਲਿਆ ਕਿ ਆਹ ਕੁੱਟਿਆ ਤੇ ਮਰ ਗਿਆ। ਇਹ ਦਰਦ ਦਾ ਕਾਰਨ ਇੱਥੇ ਹੈ ਕਿ ਇੱਥੇ ਕਿੰਨਾ ਪ੍ਰੈਸ਼ਰ ਸੀਗਾ ਕਿ ਇਹ ਦਰਦ ਨੂੰ ਹੀ ਬੰਦਾ ਭੁੱਲ ਗਿਆ ਕਿ ਉਹਨੇ ਸੋਚ ਲਿਆ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਦੇਣੀ ਹੈ। ਇਹਨੂੰ ਅਸੀਂ ਰਿਐਕਟਿਵ ਡਿਪਰੈਸ਼ਨ ਕਹਿੰਦੇ ਹਾਂ। ਤੁਸੀਂ ਨੋਟਿਸ ਕੀਤਾ ਹੋਊਗਾ ਕਿ ਅੱਜ ਕੱਲ੍ਹ 20 ਸਾਲ, 18 ਸਾਲ, 25 ਸਾਲ ਦੇ ਬੰਦਿਆਂ ਤੇ ਔਰਤਾਂ ਨੂੰ ਵੀ ਬਲੱਡ ਪ੍ਰੈਸ਼ਰ ਦੀ ਸਮੱਸਿਆ ਬੜੀ ਕਾਮਨ ਹੁੰਦੀ ਹੈ। ਉਹਦਾ ਕੋਈ ਕਾਰਨ ਲੱਭਿਆ ਨਹੀਂ ਜਾਂਦਾ। ਤੁਸੀਂ ਸਾਰੇ ਟੈਸਟ ਕਰਾ ਲਓ, ਈਕੋ ਕਰਾ ਲਓ, TMT ਕਰਾ ਲਓ, ਬਲੱਡ ਵਰਕਅਪ ਕਰਾ ਲਓ, ਕੋਈ ਕਾਰਨ ਨਹੀਂ ਲੱਭਦਾ ਉਹਦੇ 'ਚ। ਬਟ ਜਿਹੜਾ ਕਾਰਨ ਕਿਸੇ ਨੂੰ ਨਜ਼ਰ ਨਹੀਂ ਆਉਂਦਾ, ਉਹ ਇੱਥੇ ਹੈ। ਤੁਸੀਂ ਜਲਦੀ ਕਲਪੋਗੇ, ਜਲਦੀ ਇਰੀਟੇਟ ਹੋਗੇ, ਦਿਲ ਦੀ ਧੜਕਣ ਵਧੂਗੀ, ਦਿਲ ਦੇ ਵਿੱਚ ਰੋਗ ਪੈਦਾ ਹੋਣਗੇ, ਤਾਂ ਤੁਹਾਨੂੰ ਬਲੱਡ ਪ੍ਰੈਸ਼ਰ ਦਾ ਰੋਗ ਪੈਦਾ ਹੋਊ। ਇੱਧਰ ਡਾਇਬਟੀਜ਼ ਹੈ। ਡਾਇਬਟੀਜ਼ ਦਾ ਰੋਗੀ ਵਿਚਾਰਾ ਡਰ ਡਰ ਕੇ ਖਾਂਦਾ, ਮੈਂ ਖਾਵਾਂ ਨਾ ਖਾਵਾਂ, ਮੇਰੀ ਸ਼ੂਗਰ ਤਾਂ ਨਹੀਂ ਵੱਧ ਜੂਗੀ। ਸਭ ਤੋਂ ਪਹਿਲਾਂ ਤਾਂ ਕਾਰਨ ਹੀ ਆ ਸਟ੍ਰੈਸ ਹੈ। ਡਾਇਬਟੀਜ਼ ਦਾ ਰੋਗੀ ਘੱਟ ਵੀ ਖਾਊਗਾ, ਬਟ ਜਿੱਦੋਂ ਉਹਨੂੰ ਦਿਮਾਗ ਤੇ ਸਟ੍ਰੈਸ ਹੋ ਗਿਆ ਨਾ, ਉਦੋਂ ਉਹਦੀ ਸ਼ੂਗਰ ਦੀ ਸਪਾਈਕ ਵੱਜੂਗੀ, 400 500 ਤੇ ਪਹੁੰਚ ਜੂਗੀ। ਕਈ ਇਹੋ ਜਿਹੇ ਰੋਗ ਨੇ ਜਿੱਥੇ ਬੰਦੇ ਦਾ ਬਾਰ-ਬਾਰ ਹੱਥ ਧੋਣ ਦਾ ਮਨ ਕਰਦਾ, ਜਿਹਨੂੰ ਵਹਿਮ ਦੀ ਬਿਮਾਰੀ, ਜਿਹਨੂੰ OCD ਕਹਿੰਦੇ ਆ। ਇਹ ਬੜੀ ਸਾਰੀ ਬ੍ਰੇਨ ਰਿਲੇਟਡ ਡਿਸਆਰਡਰਸ ਨੇ ਜਿਹੜਾ ਕਿ ਰੋਗੀ ਸਾਰੀ ਜ਼ਿੰਦਗੀ ਦਵਾਈਆਂ ਦੇ ਅਧੀਨ ਹੋ ਕੇ ਰਹਿ ਜਾਂਦਾ ਵੈ। 90% ਬਿਮਾਰੀ ਜਿਹੜੀ ਮੇਲ ਹੈਲਥ ਨੂੰ ਲੈ ਕਰਕੇ ਇੱਥੋਂ ਸ਼ੁਰੂ ਹੁੰਦੀ ਵੀਰ ਜੀ। ਇਹ ਜਦੋਂ ਖੁਸ਼ ਹੈ ਤਾਂ ਤੁਹਾਨੂੰ ਖੁਸ਼ੀ ਦਾ ਪਾਤਰ ਬਣਾ ਦੇਗਾ, ਇਹ ਜਦੋਂ ਉਦਾਸ ਹੈ ਤੁਹਾਨੂੰ ਮੌਤ ਤੱਕ ਲੈ ਜਾਊ। ਦਿਮਾਗ ਸਭ ਤੋਂ ਵੱਡੀ ਸ਼ਕਤੀ ਹੈ ਦੋਸਤੋ, ਜਿਹੜਾ ਕਿ ਦਰਦ ਨੂੰ ਹੀ ਭੁਲਾ ਦਿੰਦਾ ਵਾ। ਪ੍ਰੈਗਨੈਂਸੀ ਦੇ ਦੌਰਾਨ ਜਿਹੜਾ ਬੱਚਾ ਅੰਦਰ ਹੈ ਨਾ ਮਾਂ ਦੀ ਵੂੰਬ ਦੇ ਵਿੱਚ, ਉਹਨੂੰ ਉੱਚੀ ਆਵਾਜ਼ ਪਸੰਦ ਨਹੀਂ ਹੈ। ਬਟ ਅਸੀਂ ਸਿਨੇਮਾ ਹਾਲ 'ਚ ਮੂਵੀ ਦੇਖਣ ਜਾ ਰਹੇ ਹਾਂ ਜਿੱਥੇ ਕਿ ਐਡਾ ਐਡਾ ਡੋਲਬੀ ਸਿਸਟਮ ਦੇ ਇੰਨੀਆਂ ਇੰਨੀਆਂ ਆਵਾਜ਼ਾਂ ਹੁੰਦੀਆਂ ਨੇ, ਜਿਹੜੀਆਂ ਅਸੀਂ ਸਟ੍ਰੈਸਸ ਉਸ ਦੌਰਾਨ ਉਸ ਪ੍ਰੈਗਨੈਂਟ ਲੇਡੀਜ਼ ਨੂੰ ਦਿੰਨੇ ਆ, ਜਾਂ ਜਿਹੜਾ ਉਹਨਾਂ ਦਾ ਕਲਪਨਾ, ਇਰੀਟੇਟ ਹੋਣਾ, ਫਰਸਟ੍ਰੇਟ ਹੋਣਾ, ਉਹ ਬੱਚੇ ਦੀ ਮੈਂਟਲ ਹੈਲਥ ਦੇ ਉੱਪਰ ਜਨਮ ਤੋਂ ਪਹਿਲਾਂ ਇੰਪੈਕਟ ਕ੍ਰੀਏਟ ਕਰ ਦਿੰਦਾ ਹੈ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਸੀਂ ਤੁਹਾਡੀ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਕਰਦੇ ਹਾਂ ਕਿ ਤੁਸੀਂ ਸਿਹਤਮੰਦ ਕਿਵੇਂ ਰਹਿਣਾ ਹੈ ਤੇ ਖਾਸ ਤੌਰ ਦੇ ਉੱਤੇ ਅੱਜ ਦੇ ਦੌਰ ਦੇ ਵਿੱਚ ਜਦੋਂ ਅਸੀਂ ਇੰਨੀ ਭੱਜ ਨੱਠ ਕਰਦੇ ਹਾਂ ਤਾਂ ਆਪਣੇ ਆਪ ਨੂੰ ਸਿਹਤਮੰਦ ਕਿਵੇਂ ਰੱਖਣਾ ਹੈ। ਤੇ ਇੱਕ ਵਾਰ ਫਿਰ ਅਸੀਂ ਅੱਜ ਪਹੁੰਚੇ ਹਾਂ handa health care centre Ludhiana, ਜਿੱਥੇ ਡਾਕਟਰ ਈਸ਼ ਹਾਂਡਾ ਤੁਹਾਡੀ ਹਰ ਸਮੱਸਿਆ ਦਾ ਸਮਾਧਾਨ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਕੋਈ ਵੀ ਬਿਮਾਰੀ ਹੋਵੇ, ਕੋਈ ਵੀ ਰੋਗ ਹੋਵੇ, ਕੋਈ ਵੀ ਸਿਹਤ ਨਾਲ ਜੁੜੀ ਸਮੱਸਿਆ ਹੋਵੇ ਤਾਂ ਉਹਨੂੰ ਜੜ੍ਹ ਤੋਂ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹਨਾਂ ਦਾ ਇੰਨਾ ਕੁ ਨਾਮ ਹੈ ਇਸ ਲੁਧਿਆਣਾ ਇਲਾਕੇ ਦੇ ਵਿੱਚ ਕਿ ਦੂਰੋਂ ਦੂਰੋਂ ਪੇਸ਼ੈਂਟਸ ਇਹਨਾਂ ਕੋਲੇ ਪਹੁੰਚਦੇ ਨੇ। ਸਭ ਤੋਂ ਪਹਿਲਾਂ ਡਾਕਟਰ ਈਸ਼ ਹਾਂਡਾ ਹੋਰਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਦਾ ਵਿਸ਼ਾ ਥੋੜਾ ਜਿਹਾ ਹਟ ਕੇ ਆ। ਅਕਸਰ ਆਪਾਂ ਉਹਨਾਂ ਬਿਮਾਰੀਆਂ ਦੀ ਗੱਲ ਕਰਦੇ ਹੁੰਨੇ ਆ ਜਿਹੜੀਆਂ ਅਸੀਂ ਕਈ ਵਾਰ ਆਪ ਸਹੇੜੀਆਂ ਹੁੰਦੀਆਂ ਨੇ, ਪਰ ਜਿਹੜਾ ਅੱਜ ਦਾ ਵਿਸ਼ਾ ਹੈ ਉਹ ਸਾਡੀ ਮੈਂਟਲ ਹੈਲਥ ਦੇ ਨਾਲ ਜੁੜਿਆ ਹੈ। ਬੱਚਿਆਂ ਤੋਂ ਲੈ ਕੇ, ਨੌਜਵਾਨਾਂ ਤੋਂ ਲੈ ਕੇ, ਬਜ਼ੁਰਗਾਂ ਤੋਂ ਲੈ ਕੇ ਹਰ ਕੋਈ ਇਸ ਤੋਂ ਪਰੇਸ਼ਾਨ ਹੈ। ਦਿਮਾਗ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਵਰਕਲੋਡ ਚੱਲਦਾ ਰਹਿੰਦਾ ਹੈ। ਕਿਤੇ ਕੰਮਕਾਜ ਲਈ ਗਏ ਆ ਤਾਂ ਰਸਤੇ ਦੇ ਵਿੱਚ ਆਉਂਦੇ ਜਾਂਦੇ ਵੀ ਲੋਕ ਤੁਹਾਨੂੰ ਲੋਕ ਨਹੀਂ ਨਜ਼ਰ ਆਉਂਦੇ, ਪਰੇਸ਼ਾਨੀਆਂ ਨਜ਼ਰ ਆਉਂਦੀਆਂ ਨੇ। ਕੋਈ ਬੰਦਾ ਕੰਮ ਤੇ ਜਾ ਰਿਹਾ, ਉਹਨੂੰ ਜਾਣ ਦੀ ਦਿੱਕਤ ਆ, ਕਾਹਲੀ ਆ, ਆਉਣ ਜਾਣ ਦੇ ਵਿੱਚ ਹੀ ਕਾਫੀ ਕੁਝ ਹੋ ਜਾਂਦਾ ਹੈ। ਤਾਂ ਸਭ ਤੋਂ ਜਿਹੜੀ ਇਹਦੇ ਵਿੱਚ ਖਾਸ ਗੱਲ ਹੈ, ਬੱਚੇ ਸਾਡੇ, ਅਸੀਂ ਅਗਰ ਅਜਿਹੀਆਂ ਹਰਕਤਾਂ ਕਰਦੇ ਹਾਂ, ਪਰੇਸ਼ਾਨ ਰਹਿੰਦੇ ਹਾਂ, ਤਾਂ ਬੱਚਿਆਂ ਦੇ ਉੱਤੇ ਵੀ ਉਹਦਾ ਅਸਰ ਪੈਂਦਾ ਹੈ। ਬੱਚਿਆਂ ਦੇ ਵਿੱਚ ਔਟਿਜ਼ਮ ਦੀ ਜਿਹੜੀ ਸਮੱਸਿਆ ਉਹ ਵੀ ਵੱਧ ਰਹੀ ਹੈ, ਬੱਚੇ ਮਾਨਸਿਕ ਤੌਰ ਦੇ ਉੱਤੇ ਕਮਜ਼ੋਰ ਵੀ ਹੋ ਰਹੇ ਨੇ। ਤੁਸੀਂ ਇਹਨਾਂ ਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਜਿਹੜਾ ਔਟਿਜ਼ਮ ਹੈ ਜਾਂ ਸੈਰੀਬਲ ਪਾਲਸੀ ਹੈ, ਇਹਦੇ ਪਿੱਛੇ ਬਹੁਤ ਸਾਰੇ ਅੰਸ਼ ਇਹੋ ਜਿਹੇ ਕਾਰਨ ਨੇ ਜਿਹੜੇ ਕਿ ਅੱਜ ਤੱਕ ਕਿਸੇ ਦੀ ਪਕੜ 'ਚ ਨਹੀਂ ਆ ਪਾਏ। ਲੋਕੀ ਸੋਚਦੇ ਨੇ ਕਿ ਸੈਰੀਬਲ ਪਾਲਸੀ ਦਾ ਮੁੱਖ ਕਾਰਨ ਇਹ ਹੈ ਕਿ ਬੱਚੇ ਦੀ ਜਿਹੜੀ ਕਰਾਈ ਹੈ, ਜਦੋਂ ਬੱਚੇ ਦਾ ਜਨਮ ਹੋਇਆ ਤਦ ਉਹ ਕਰਾਈ ਉਹਨੇ ਜਨਮ ਲੈਣ ਦੇ ਨਾਲ ਲਿੱਤੀ। ਆਮ ਤੌਰ ਤੇ ਜਦੋਂ ਬੱਚਾ ਜਨਮ ਲੈਂਦਾ ਨਾ, ਨਾਲ ਦੀ ਨਾਲ ਉਹ ਰੋ ਪੈਂਦਾ ਵਾ। ਜਦੋਂ ਬੱਚਾ ਨਹੀਂ ਰੋਂਦਾ ਤੇ ਉਹਦੇ ਬ੍ਰੇਨ ਦੇ ਵਿੱਚ ਆਕਸੀਜਨ ਪ੍ਰੋਪਰ ਨਹੀਂ ਪਹੁੰਚ ਪਾਉਂਦੀ, ਜਿਹਦੇ ਕਰਕੇ ਸੈਰੀਬਲ ਪਾਲਸੀ ਹੋ ਜਾਂਦੀ ਹੈ, ਜਿਸ ਕਰਕੇ ਉਹਦੀ ਬਾਡੀ ਜਿਹੜੀ ਉਹ ਪ੍ਰੋਪਰ ਡਿਵੈਲਪ ਨਹੀਂ ਹੋ ਪਾਉਂਦੀ, ਜਿਸ ਕਰਕੇ ਉਹਦੀ ਮੋਸ਼ਨਸ ਪ੍ਰੋਪਰ ਨਹੀਂ ਹੋ ਪਾਉਂਦੀ ਹੈ। ਉਹਦੇ ਜਿਹੜੇ ਮਾਈਲਸਟੋਨ, ਜਿਵੇਂ ਬੱਚੇ ਦਾ ਪ੍ਰੋਪਰ ਟਾਈਮ ਤੇ ਉੱਠਣਾ, ਚੱਲਣਾ, ਕ੍ਰੋਲ ਕਰਨਾ, ਗੱਲਬਾਤ ਕਰਨਾ, ਜਿਹੜੇ ਮਾਈਲਸਟੋਨਸ ਅਟੇਨ ਹੁੰਦੇ ਨੇ, ਟਾਈਮਲੀ ਨਹੀਂ ਹੋ ਪਾਉਂਦੇ। ਹੁਣ ਲੋਕੀ ਪੁੱਛਦੇ ਨੇ ਕਿ ਸਰ ਜੀ, ਇਹੋ ਜਿਹਾ ਕੀ ਕਾਰਨ ਹੋਊਗਾ? ਜਿਵੇਂ ਔਟਿਜ਼ਮ ਹੈ, ਔਟਿਜ਼ਮ ਦੇ ਵਿੱਚ ਬੱਚੇ ਦਾ ਕੰਸੰਟਰੇਸ਼ਨ ਦਾ ਜਿਹੜਾ ਇੱਕ ਸਿਸਟਮ ਹੈ ਉਹ ਡੈਫਿਸਿਟ ਰਹਿੰਦਾ ਵੈ, ਕਿ ਜਦੋਂ ਆਪਣੇ ਹੱਥ ਪੈਰ ਹਿਲਾਈ ਚੱਲੂਗਾ, ਲੱਤਾਂ ਹਿਲਾਈ ਚੱਲੂਗਾ, 10 ਲੋਕਾਂ ਦੇ ਵਿੱਚ ਮਿਕਸਅਪ ਨਹੀਂ ਹੋਊਗਾ, ਤੁਸੀਂ ਉਹਨੂੰ 10 ਵਾਰੀ ਆਵਾਜ਼ ਮਾਰੋਗੇ, ਉਹ ਤੁਹਾਡੀ ਗੱਲ ਨਹੀਂ ਸੁਣੂਗਾ। ਇਹ ਬੜੇ ਸਿੰਪਟਮਸ ਨੇ ਜਿਹੜੇ ਕਿ ਔਟਿਜ਼ਮ ਦੇ ਨੇ। ਹੁਣ ਔਟਿਜ਼ਮ ਨੂੰ ਅੱਜ ਦੀ ਜਿਹੜੀ ਸਾਇੰਸ ਉਹ ਇਹ ਕਹਿੰਦੀ ਕਿ ਇਹਦਾ ਕਾਰਨ ਹੀ ਨਹੀਂ ਪਤਾ। ਕੁਝ ਲੋਕ ਕਹਿੰਦੇ ਕਿ ਜੀਨਸ ਇਹਦੇ ਕਾਰਨ ਸੀਗੇ, ਬਟ ਅੱਜ ਕਹਿੰਦੇ ਜੀਨਸ ਤੋਂ ਹਟ ਕੇ ਵੀ ਕੁਝ ਬੇਸਿਕ ਕਾਰਨ ਨੇ ਜਿਹੜਾ ਕਿ ਆਪਾਂ ਪ੍ਰੈਗਨੈਂਸੀ ਦੇ ਦੌਰਾਨ ਨਹੀਂ ਸਮਝਦੇ। ਪ੍ਰੈਗਨੈਂਸੀ ਦੇ ਦੌਰਾਨ ਜਿਹੜਾ ਬੱਚਾ ਅੰਦਰ ਹੈ ਨਾ ਮਾਂ ਦੀ ਵੂੰਬ ਦੇ ਵਿੱਚ, ਉਹਨੂੰ ਉੱਚੀ ਆਵਾਜ਼ ਪਸੰਦ ਨਹੀਂ ਹੈ। ਬਟ ਅਸੀਂ ਸਿਨੇਮਾ ਹਾਲ 'ਚ ਮੂਵੀ ਦੇਖਣ ਜਾ ਰਹੇ ਹਾਂ ਜਿੱਥੇ ਕਿ ਐਡਾ ਐਡਾ ਡੋਲਬੀ ਸਿਸਟਮ ਦੇ ਇੰਨੀਆਂ ਇੰਨੀਆਂ ਆਵਾਜ਼ਾਂ ਹੁੰਦੀਆਂ ਨੇ। ਬੱਚਿਆਂ ਦੇ ਉੱਪਰ ਜਿਹੜਾ ਅਸੀਂ ਪ੍ਰੈਗਨੈਂਸੀ ਦੇ ਦੌਰਾਨ ਲੜਾਈਆਂ ਲੜਦੇ ਹਾਂ ਆਪਸ ਹਸਬੈਂਡ ਵਾਈਫ ਜਾਂ ਨੂੰਹ ਸੱਸ ਜਾਂ ਜੋ ਵੀ ਲੜਾਈਆਂ ਨੇ, ਉਹਦਾ ਬੜਾ ਮਾੜਾ ਇੰਪੈਕਟ ਹੁੰਦਾ ਬੱਚਿਆਂ ਦੀ ਮੈਂਟਲ ਹੈਲਥ ਦੇ ਉੱਤੇ। ਜਿਹੜੀਆਂ ਅਸੀਂ ਸਟ੍ਰੈਸਸ ਉਸ ਦੌਰਾਨ ਉਸ ਪ੍ਰੈਗਨੈਂਟ ਲੇਡੀਜ਼ ਨੂੰ ਦਿੰਨੇ ਆ ਜਾਂ ਜਿਹੜਾ ਉਹਨਾਂ ਦਾ ਕਲਪਨਾ, ਇਰੀਟੇਟ ਹੋਣਾ, ਫਰਸਟ੍ਰੇਟ ਹੋਣਾ, ਉਹ ਬੱਚੇ ਦੀ ਮੈਂਟਲ ਹੈਲਥ ਦੇ ਉੱਪਰ ਜਨਮ ਤੋਂ ਪਹਿਲਾਂ ਇੰਪੈਕਟ ਕ੍ਰੀਏਟ ਕਰ ਦਿੰਦਾ ਹੈ।
ਦੂਸਰੀ ਗੱਲ, ਬੱਚਾ ਗਰੋ ਅਪ ਹੋ ਰਿਹਾ ਹੈ, ਤੁਸੀਂ ਘਰ 'ਚ ਕਲਹ ਕਲੇਸ਼ ਪਾਈ ਰੱਖ ਰਹੇ ਹੋ, ਉਹ ਬੜਾ ਵੱਡਾ ਰੀਜ਼ਨ ਹੈ। ਅੱਜ ਕੱਲ੍ਹ ਹੋਰ ਬੜਾ ਵੱਡਾ ਰੀਜ਼ਨ ਹੈ ਕਿ ਜਿਹੜਾ ਸਿੰਗਲ ਚਾਈਲਡ ਦਾ ਸਿਸਟਮ ਹੈ।
ਬਿਲਕੁਲ ਜੀ।
ਹਰ ਬੰਦਾ ਕਹਿੰਦਾ ਕਿ ਮੈਂ ਇੱਕ ਬੱਚੇ ਨੂੰ ਹੀ ਜਨਮ ਦੇ ਕੇ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕਰ ਲਵਾਂ। ਉਹਨਾਂ ਦੇ ਕੀ ਰੀਜ਼ਨਸ ਨੇ, ਉਹ ਉਹਨਾਂ ਦਾ ਪਰਸਨਲ ਟੱਚ ਹੈ। ਬਟ ਇੱਕ ਬੱਚੇ ਨੂੰ ਮਾਂ-ਬਾਪ ਪ੍ਰੋਪਰ ਟਾਈਮ ਨਹੀਂ ਦੇ ਸਕਦੇ, Because ਮਾਂ ਵੀ ਵਰਕਿੰਗ ਹੈ, ਬਾਪ ਵੀ ਵਰਕਿੰਗ ਹੈ, ਜਾਂ ਮਾਂ ਘਰ ਦੇ ਕੰਮਾਂ 'ਚ ਇੰਨੀ ਐਨਗਰੋਸਡ ਹੈ।
ਨਹੀਂ।
ਸਭ ਤੋਂ ਵੱਡੀ ਗੱਲ, ਮੋਬਾਈਲ ਫੋਨ 'ਚ ਇੰਨੀ ਐਨਗਰੋਸਡ ਹੈ ਕਿ ਉਹਦਾ ਬੱਚਾ ਨਾਲ ਕਿੱਦਾਂ ਖੇਡ ਰਿਹਾ, ਕਿੱਦਾਂ ਕੁੱਦ ਰਿਹਾ, ਉਹਦਾ ਧਿਆਨ ਉਧਰ ਘੱਟ ਜਾ ਰਿਹਾ।
ਬਿਲਕੁਲ।
ਸੋ ਕੱਲਾ ਬੱਚਾ ਕੀ ਕਰੇਗਾ? ਮੋਬਾਈਲ ਦੀ ਗੇਮਸ ਹੀ ਖੇਲੇਗਾ ਨਾ, ਕੱਲਾ ਹੀ ਬੈਠ ਕੇ ਬੜਬੜਾਂਦਾ ਗੱਲਾਂ ਕਰਦਾ ਰਹੂਗਾ ਨਾ। ਸੋ ਇਹ ਸਭ ਚੀਜ਼ਾਂ ਨੂੰ ਸਾਨੂੰ ਅੰਡਰਸਟੈਂਡ ਕਰਨਾ ਪੈਣਾ। ਇਹਦੇ ਕਰਕੇ ADHD ਇੱਕ ਬਹੁਤ ਵੱਡੀ ਬਿਮਾਰੀ ਹੈ, ਜਿਹਦਾ ਕਿ USA ਦੇ ਵਿੱਚ 20% ਬੱਚੇ ਗ੍ਰਸਤ ਨੇ, ਹਿੰਦੁਸਤਾਨ ਦੇ ਵਿੱਚ 30% ਬੱਚੇ ਗ੍ਰਸਤ ਨੇ, ਜਿਹਦੇ ਕਰਕੇ ਬੱਚਾ ਬਹੁਤ ਜ਼ਿਆਦਾ ਇਰੀਟੇਟ ਹੋਊਗਾ, ਬਹੁਤ ਜ਼ਿਆਦਾ ਕਲਪੂਗਾ, ਲੱਤਾਂ ਪੈਰ ਮਾਰੂਗਾ, ਅਗਰ ਗੁੱਸਾ ਚੜ ਗਿਆ ਤੇ ਚੀਜ਼ਾਂ ਨੂੰ ਪਟਕੂਗਾ, ਚੀਜ਼ਾਂ ਨੂੰ ਤੋੜ ਦਊਗਾ, ਤੁਹਾਡੇ ਹੱਥ ਪੈਰ ਮਾਰੂਗਾ, ਕਿਸੇ ਉੱਪਰ ਜਾ ਕੇ ਉੱਚੀ ਰੌਲਾ ਪਾਊਗਾ, ਚੀਕਾਂ ਚਿੰਗਾੜੇ ਮਾਰੂਗਾ। ਉਹਨੂੰ ADHD hormone ਕਹਿੰਦੇ ਆ, ਜਿਹਦੇ ਚ ਬੱਚਾ ਹਾਈਪਰ ਐਕਟਿਵ ਹੋ ਜਾਂਦਾ ਹੈ।
ਜੀ।
ਇਹਦਾ ਵੀ ਮੁੱਖ ਕਾਰਨ ਇਹੀ ਹੈ ਕਿ ਜਿਹੜੇ ਸਾਡੇ ਐਂਜ਼ਾਈਟੀ ਡਿਸਆਰਡਰਸ, ਬ੍ਰੇਨ ਦੀ ਰਿਲੈਕਸੇਸ਼ਨ ਨਾ ਆਉਣਾ, ਸਾਡਾ ਗਲਤ ਤਾਮਸਿਕ ਖਾਣ ਪਾਨ, ਸਾਡੇ ਮੋਬਾਈਲ ਦੇ ਉੱਪਰ ਗੇਮਸ ਦੇਖ। ਤੁਸੀਂ ਨੋਟਿਸ ਕਰਿਓ ਕਿ ਅੱਜ ਦੇ ਬੱਚੇ ਰੋਟੀ ਨਹੀਂ ਖਾਂਦੇ।
ਨਹੀਂ ਖਾਂਦੇ।
ਬੱਚਿਆਂ ਨੂੰ ਰੋਟੀ ਖਵਾਉਣਾ ਇੱਕ ਮਿਸ਼ਨ ਹੈ। ਬੱਚੇ ਨੂੰ ਰੋਟੀ ਖਵਾਉਣ ਲਈ ਉਹਦੀ ਹਰ ਮਨੋਕਾਮਨਾ ਪੂਰਨ ਹੋਣੀ ਚਾਹੀਦੀ, ਤਾਂ ਬੱਚੇ ਰੋਟੀ ਖਾਂਦੇ ਆ। ਜੇ ਹਲਕੀ ਜਿਹੀ ਵੀ ਸਬਜ਼ੀ 'ਚ ਮਸਾਲਾ ਵੀ ਫਾਲਤੂ ਪੈ ਗਿਆ ਨਾ, ਤੇ ਉਹ ਰੋਟੀ ਨਹੀਂ ਖਾਂਦੇ। ਜਦ ਕਿ ਸਾਡੇ ਮਾਪੇ ਸਾਡੇ ਦੋ ਕੰਨ ਤੇ ਲਾਉਂਦੇ ਸੀਗੇ, ਅਸੀਂ ਖਾ ਲੈਂਦੇ ਸੀਗੇ।
ਬਹਾਨਾ ਬਣ।
ਬਟ ਅੱਜ ਕੱਲ ਉਹ ਚੀਜ਼ਾਂ ਕਿਉਂ ਨੇ? ਤੁਸੀਂ ਨੋਟਿਸ ਕਰਨਾ ਕਿ ਬੱਚਿਆਂ ਦੀ ਇਮਿਊਨਿਟੀ ਕਿੰਨੀ ਖਰਾਬ ਹੈ।
ਬਿਲਕੁਲ ਜੀ।
ਤੁਸੀਂ ਹਲਕਾ ਜਿਹਾ ਕੋਈ ਮੌਸਮ ਬਦਲਣ ਦੋ ਸੀ ਤੇ ਜਿਹੜੇ ਪੀਡੀਆਟ੍ਰੀਸ਼ੀਅਨ ਨੇ ਬੱਚਿਆਂ ਦੇ, ਜਿਹੜੇ ਡਾਕਟਰ ਨੇ, ਉਹਦੇ ਕੋਲ ਲਾਈਨਾਂ ਦੇਖੋ ਕਿੱਦਾਂ ਲੱਗਦੀਆਂ ਨੇ।
ਬਿਲਕੁਲ ਜੀ।
ਜਦ ਕਿ ਜਿਹੜੇ ਕਿ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੇ ਬੱਚੇ ਤਾਂ ਜ਼ਿਆਦਾ ਬਿਮਾਰ ਕਦੀ ਨਹੀਂ ਪੈਂਦੇ, ਕਿਉਂਕਿ ਸਟ੍ਰੈਸ ਦਾ, ਮੈਂਟਲ ਸਟ੍ਰੈਸ ਦਾ ਸਭ ਤੋਂ ਜ਼ਿਆਦਾ ਇੰਪੈਕਟ ਪੈਂਦਾ ਵਾ ਸਾਡੀ ਇਮਿਊਨਿਟੀ ਦੇ ਉੱਤੇ।
ਬਿਲਕੁਲ।
ਸਾਡੀ ਇਮਿਊਨਿਟੀ ਤਾਂ ਮੇਨਟੇਨ ਹੋ ਗਈ ਜਿਸ ਮੈਂਟਲੀ ਰਿਲੈਕਸਡ ਹੈ, ਖਾਣਾ ਪੀਣਾ ਟਾਈਮ ਤੇ ਖਾ ਰਹੇ, ਵਧੀਆ ਕੁਪੋਸ਼ਣ ਵਾਲਾ ਜਿਹੜਾ ਪਾਚਕ ਅੱਛਾ ਖਾਣਾ ਹੈ ਉਹ ਖਾਂਦੇ ਆ, ਤੇ ਡੈਫੀਨਿਟਲੀ ਸਾਡੀ ਇਮਿਊਨਿਟੀਆਂ ਵਧੀਆ ਰਹਿੰਦੀਆਂ।
ਜੀ ਬਿਲਕੁਲ ਡਾਕਟਰ ਸਾਹਿਬ, ਕੁਝ ਬੱਚੇ ਅਜਿਹੇ ਵੀ ਹੋ ਜਾਂਦੇ ਨੇ ਜਿਹੜੇ ਤੇਜ਼ ਆਵਾਜ਼ ਤੋਂ ਡਰਨ ਲੱਗ ਪੈਂਦੇ ਨੇ ਜਾਂ ਫਿਰ ਤੇਜ਼ ਰੋਸ਼ਨੀ ਨੂੰ ਦੇਖ ਕੇ ਉਹ ਸਹਿਣ ਹੀ ਨਹੀਂ ਕਰ ਸਕਦੇ ਹੁੰਦੇ। ਉਹਦਾ ਕੀ ਕਾਰਨ ਮੰਨਦੇ ਹੋ? ਤੇ ਦੂਸਰਾ, ਜੇਕਰ ਆਪਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਕਿ ਇੰਨੇ ਕੁ ਜਿਹੜੇ ਬੱਚੇ ਅਜਿਹੀਆਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ, ਘਰ ਘਰ ਦੀ ਕਹਾਣੀ ਬਣ ਚੁੱਕੀ ਹੈ। ਪਹਿਲਾਂ ਅਸੀਂ ਪਰਿਵਾਰਾਂ ਦੇ ਵਿੱਚ ਰਹਿੰਦੇ ਸੀਗੇ, ਦਾਦੀ ਹੁੰਦੀ ਸੀ, ਦਾਦਾ ਹੁੰਦਾ ਸੀ, ਚਾਚੇ ਚਾਚੀਆਂ ਹੁੰਦੇ ਸੀ। ਇੱਕ ਤਾਂ ਹੁਣ ਉਹ ਵੀ ਪਰਿਵਾਰ ਜਿਹੜੇ ਸੀ ਸੰਯੁਕਤ, ਉਹ ਹੁਣ ਛੋਟੇ ਛੋਟੇ ਜਿਹੇ ਪਰਿਵਾਰ ਰਹਿ ਗਏ, ਸਿੰਗਲ ਫੈਮਲੀਜ਼ ਰਹਿ ਗਈਆਂ ਨੇ, ਟਾਈਮ ਨਹੀਂ ਬਚਿਆ। ਪਰ ਸਵਾਲ ਮੇਰਾ ਉਹੀ ਹੈ ਕਿ ਤੁਸੀਂ ਇਹਦਾ ਇਲਾਜ ਕੀ ਹੈ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਕੋਈ ਵੀ ਸਾਨੂੰ ਪੁੱਛਦਾ ਹੈ ਤਾਂ ਅਕਸਰ ਜਿਵੇਂ ਅਸੀਂ ਵੀ ਮੀਡੀਆ ਦੇ ਵਿੱਚ ਵਿਚਰਦੇ ਹਾਂ ਤਾਂ ਕੋਈ ਪੁੱਛ ਲੈਂਦਾ ਹੈ ਕਿ ਇਹਦਾ ਤਾਂ ਜੀ ਇਲਾਜ ਹੈ ਨਹੀਂ, ਜੇ ਤਾਂ ਬੱਚੇ ਨੂੰ ਜਾਂ ਤਾਂ ਡਾਂਟਣਾ ਸ਼ੁਰੂ ਕਰ ਦਿਓ, ਜਾਂ ਬੱਚੇ ਨੂੰ ਇਕੱਲਾ ਛੱਡ ਦਿਓ, ਜਾਂ ਬੱਚੇ ਨੂੰ ਇਹੋ ਜਿਹਾ ਡਰ ਪੈਦਾ ਕਰ ਦਿਓ ਵੀ ਭਾਈ ਤੈਨੂੰ ਅਸੀਂ ਇਸ ਕਮਰੇ ਦੇ ਵਿੱਚ ਬੰਦ ਕਰ ਦੇਣਾ ਤੇ ਤੈਨੂੰ ਬਾਹਰ ਨਹੀਂ ਕੱਢਣਾ, ਤੂੰ ਆਪਣੀਆਂ ਆਦਤਾਂ ਸੁਧਾਰ ਲਾ। ਪਰ ਤੁਹਾਡੇ ਕੋਲ ਇਹਦੇ ਵਾਸਤੇ ਕੀ ਹੈ?
ਇਹ ਤਿੰਨੋਂ ਹੀ ਕਾਰਨ ਅੱਗੇ ਜਾ ਕੇ ਬਹੁਤ ਵੱਡੀ ਮੈਂਟਲ ਹੈਲਥ ਨੂੰ ਜਨਮ ਦਿੰਦੇ ਨੇ, ਜਿਹਦੇ ਵਿੱਚ ਕਿ ਬੱਚੇ ਦੀ ਜਿਹੜੀ ਮੈਂਟਲ ਡਿਵੈਲਪਮੈਂਟ ਉਹ ਪ੍ਰੋਪਰਲੀ ਨਹੀਂ ਹੋ ਪਾਉਂਦੀ।
ਬੱਚਾ ਚੀਜ਼ਾਂ ਭੁੱਲਣੀਆਂ ਸ਼ੁਰੂ ਹੋ ਜਾਏਗਾ, ਬੱਚੇ ਦੀ ਕੰਸੰਟ੍ਰੇਸ਼ਨ ਪ੍ਰੋਪਰ ਨਹੀਂ ਬਣੇਗੀ, ਬੱਚਾ ਯਾਦ ਨਹੀਂ ਪ੍ਰੋਪਰ ਕਰ ਪਾਏਗਾ, ਬੱਚਾ ਸੋਚ ਸੋਚ ਕੇ ਬੋਲਣੋਂ ਵੀ ਡਰੇਗਾ, ਬੱਚਾ 10 ਬੰਦਿਆਂ ਦੇ ਵਿੱਚ ਆਪਣਾ ਕੌਨਫੀਡੈਂਸ ਲੈਵਲ ਨਹੀਂ ਮੇਨਟੇਨ ਕਰ ਪਾਏਗਾ। ਇਹ ਸਭ ਚੀਜ਼ਾਂ ਜੇ ਤੁਸੀਂ ਬੱਚੇ ਨੂੰ ਡਰਾਓਗੇ। ਅੱਜ ਕੱਲ ਦੇ ਬੱਚੇ ਨੂੰ ਜੇ ਮਨਾਣਾ ਤੇ ਪਿਆਰ ਨਾਲ ਮਨਾਣਾ ਵਾ, ਉਹਦੀ ਹਰ ਗੱਲ ਪੂਰੀ ਨਹੀਂ ਕਰਨੀ, ਬਟ ਉਹ ਪਹਿਲੇ ਦਿਨ ਤੋਂ ਪੂਰੀ ਨਹੀਂ ਕਰਨੀ। ਜੇ ਤੁਸੀਂ ਪਹਿਲੇ ਦਿਨ ਤੋਂ ਪੂਰੇ ਕਰ ਰਹੇ ਹੋ, ਅੱਜ ਤੁਸੀਂ ਇੱਕੋ ਦਮ ਉਹਦੀ ਪੂਰੀ ਕਰਨੀ ਬੰਦ ਕਰ ਦੋਗੇ ਤੇ ਉਹ ਇੱਕ ਅਲੱਭ ਜੱਬ ਤੁਹਾਡੀ ਜ਼ਿੰਦਗੀ ਦੇ ਵਿੱਚ ਖੜਾ ਹੋ ਜਾਏਗਾ। ਸੋ ਹਰ ਚੀਜ਼ ਨੂੰ ਬੜੇ ਪਿਆਰ ਨਾਲ ਮੈਨੀਪੂਲੇਟ ਕਰਨਾ। ਅਸੀਂ ਜਿੱਦਾਂ ਆਪਣੀ ਓਪੀਡੀ ਦੇ ਵਿੱਚ ਕੋਈ ਸਾਨੂੰ ਫੋਨ ਕਰਕੇ ਆਪਣੇ ਬੱਚੇ ਦਾ ਕੰਸਰਨ ਸ਼ੇਅਰ ਕਰਦਾ ਕਿ ਸਰ ਜੀ, ਸਾਡਾ ਬੱਚਾ ਬੋਲਦਾ ਨਹੀਂ ਹੈ, ਸਰ, ਸਾਡੇ ਬੱਚੇ ਨੂੰ ਚੀਜ਼ਾਂ ਭੁੱਲ ਜਾਂਦੀਆਂ ਨੇ, ਸਾਡਾ ਬੱਚਾ ਲਾਈਟ ਦੀ ਤੇਜ਼ ਰੋਸ਼ਨੀ ਬਰਦਾਸ਼ਤ ਨਹੀਂ ਕਰ ਸਕਦਾ, ਸਾਡਾ ਬੱਚਾ ਬੜਾ ਜਲਦੀ ਹਾਈਪਰ ਹੋ ਜਾਂਦਾ ਵੈ, ਸਾਡਾ ਬੱਚਾ ਕਿਸੇ ਨਾਲ ਗੱਲ ਨਹੀਂ ਕਰਦਾ, ਸਾਡਾ ਬੱਚਾ ਚੀਜ਼ਾਂ ਭੁੱਲ ਜਾਂਦਾ ਵੈ, ਸਾਡੇ ਬੱਚੇ ਦੀ ਜਿਹੜੀ ਐਕਟੀਵਿਟੀ ਉਹ ਬਹੁਤ ਜ਼ਿਆਦਾ ਵਧੀਆ ਨਹੀਂ ਹੈਗੀ। ਅਸੀਂ ਸਭ ਤੋਂ ਪਹਿਲਾਂ ਫੈਮਿਲੀ ਦੇ ਨਾਲ 10, 15, 20 ਮਿੰਟ ਟਾਈਮ ਸਪੈਂਡ ਕਰਦੇ ਹਾਂ। ਅਸੀਂ ਉਹਦੇ ਕਾਰਨ ਜਾਣਦੇ ਕਿ ਪ੍ਰੈਗਨੈਂਸੀ ਦੇ ਦੌਰਾਨ ਕੋਈ ਕਾਰਨ ਤਾਂ ਨਹੀਂ ਹੋਇਆ, ਜਾਂ ਪ੍ਰੈਗਨੈਂਸੀ ਤੋਂ ਬਾਅਦ ਕੋਈ ਮਨਮੁਟਾਵ ਦੇ ਕਾਰਨ ਜਾਂ ਕੋਈ ਕੁਪੋਸ਼ਣਤਾ ਦੇ ਕਾਰਨ ਜਾਂ ਕੋਈ ਸਟ੍ਰੈਸ ਦਾ ਕਾਰਨ ਜਾਂ ਕੋਈ ਇਹੋ ਜਿਹੀ ਚੀਜ਼ ਕਿ ਤੁਸੀਂ ਆਪਣੇ ਕੈਰੀਅਰ ਨੂੰ ਜ਼ਿਆਦਾ ਬਣਾਉਣ ਲਈ ਆਪਣੇ ਬੱਚੇ ਨੂੰ ਟਾਈਮ ਪ੍ਰੋਪਰਲੀ ਨਹੀਂ ਦੇ ਸਕੇ। ਉਹ ਸਭ ਅਸੀਂ ਕਾਰਨਾਂ ਨੂੰ ਜਾਣਦੇ ਹਾਂ। ਕਾਰਨ ਜਾਣ ਕੇ ਬਹੁਤ ਸਾਰੀ ਅੱਛੀ ਹਰਬਲ ਸਪਲੀਮੈਂਟਸ ਅਵੇਲੇਬਲ ਨੇ ਜਿਹੜੇ ਕਿ ਹੈਲਥ ਨੂੰ ਮੇਨਟੇਨ ਕਰਦੇ ਨੇ ਬਹੁਤ ਹੀ ਵਧੀਆ, because allopathy ਵਿੱਚ ਤਾਂ ਇੱਕ ਦਵਾਈ ਲਗਾ ਦਿੱਤੀ ਜਾਂਦੀ ਜਿਹੜੀ ਕਿ ਐਂਟੀ ਸਾਈਕਾਇਟ੍ਰਿਕ ਮੈਡੀਸਿਨਸ ਨੇ ADHD ਦੇ ਬੱਚਿਆਂ ਨੂੰ, ਜਿਹੜੀਆਂ ਕਿ ਅਨੇਕਾਂ ਤਰ੍ਹਾਂ ਦੇ ਸਾਈਡ ਇਫੈਕਟਸ ਨੂੰ ਜਨਮ ਦਿੰਦੀਆਂ ਨੇ। ਬੱਚੇ ਜ਼ਰੂਰ ਸਟੇਬਲਾਈਜ਼ ਹੋ ਜਾਂਦੇ ਨੇ, ਬਟ ਉਹ ਚੀਜ਼ਾਂ ਭੁੱਲਣ ਨੂੰ, ਹੋਰ ਬੜੀਆਂ ਸਾਰੀਆਂ ਚੀਜ਼ਾਂ ਨੂੰ ਜਨਮ ਦੇ ਬੈਠਦੇ ਨੇ। ਔਟਿਜ਼ਮ ਦਾ ਐਲੋਪੈਥੀ 'ਚ ਕੋਈ ਇਲਾਜ ਨਹੀਂ, ਨਾ ਹੀ ਆਯੁਰਵੇਦ 'ਚ ਹੈ, ਬਟ ਅਸੀਂ ਤੁਹਾਨੂੰ ਇੱਕ ਅੱਛੀ ਹੈਲਥ ਪ੍ਰੋਵਾਈਡ ਕਰਨ ਲਈ ਸਹਾਇਤਾ ਜ਼ਰੂਰ ਦੇ ਸਕਦੇ ਹਾਂ। ਇੰਨਾ ਕੁ ਆਯੁਰਵੇਦ ਜ਼ਰੂਰ ਸਮਰੱਥ ਹੈ। ਅਗਰ ਤੁਸੀਂ ਸੈਰੀਬਲ ਪਾਲਸੀ ਦੇ ਬੱਚਿਆਂ ਨੂੰ ਲੈ ਕਰਕੇ ਆ ਰਹੇ ਹੋ, ਉਹਦੇ ਲਈ ਫਿਜ਼ੀਓਥੈਰੇਪੀ ਬੜੀ ਜ਼ਿਆਦਾ ਜ਼ਰੂਰੀ ਹੈ ਫਰੋਮ ਡੇ 1। ਅਗਰ ਤੁਹਾਡਾ ਬੱਚਾ ਲੇਟ ਮਾਈਲਸਟੋਨਸ ਅਟੇਨ ਕਰ ਰਿਹਾ, ਡਾਕਟਰ ਦੀ ਹੈਲਪ ਜ਼ਰੂਰ ਲਓ, because ਇਸ ਬਿਮਾਰੀ ਨੂੰ ਪਲੀਜ਼ ਹਲਕੇ ਚ ਨਾ ਲਓ, because ਸਭ ਤੋਂ ਜ਼ਿਆਦਾ ਜੇ ਵਰਲਡ ਦੇ ਵਿੱਚ ਕੋਈ ਕੰਪਰੋਮਾਈਜ਼ਡ ਬਿਮਾਰੀ ਹੈ ਨਾ, that is mental health. ਹੁਣ ਮੈਂਟਲ ਹੈਲਥ ਦੇ ਵਿੱਚ ਮੈਂਟਲ ਹੈਲਥ ਤਾਂ ਮੈਂਟਲ ਹੈਲਥ ਹੀ ਹੈ ਨਾ। ਤੁਸੀਂ ਬੱਚਾ ਤਾਂ ਤੁਹਾਨੂੰ ਆਪਣੇ ਮਨੋਦੈਹਿਕ ਸਥਿਤੀ ਨਹੀਂ ਗਾਈਡ ਕਰ ਸਕਦਾ, ਨਾ ਹੀ ਦੱਸ ਸਕਦਾ ਵੈ ਕਿ ਉਹ ਕੀ ਮਹਿਸੂਸ ਕਰ ਰਿਹਾ ਵੈ, ਕੀ ਉਹਦੇ ਇਮੋਸ਼ਨਸ ਨੇ, ਕੀ ਉਹਦੀ ਸਾਈਕੋਲੋਜੀ ਹੈ। ਉਹ ਤਾਂ ਹੱਥ ਪੈਰ ਚਲਾ ਕੇ ਹੀ ਆਪਣੀ ਚੀਜ਼ਾਂ ਨੂੰ ਦਰਸਾ ਸਕਦਾ ਵੈ। ਕਈ ਛੋਟੇ ਜਨਮ ਲੈਂਦੇ ਬੱਚੇ ਤਾਂ ਬੋਲ ਹੀ ਨਹੀਂ ਸਕਦੇ, ਉਹ ਆਪਣੇ ਮਨ ਦਾ ਪ੍ਰਗਟਾਵਾ ਜਾਂ ਦਿਲ ਦਾ ਪ੍ਰਗਟਾਵਾ ਕਿੱਦਾਂ ਕਰਨਗੇ? ਸੋ ਇਹ ਮਾਪੇ ਨੂੰ ਜਾਂ ਡਾਕਟਰ ਨੂੰ ਸਮਝਣਾ ਪਏਗਾ ਕਿ ਉਹਨਾਂ ਦੇ ਬੱਚਿਆਂ ਦੇ ਕੀ ਸਿੰਪਟਮਸ ਆ ਰਹੇ ਨੇ। ਆਪਾਂ ਜਿੱਦਾਂ ਪਹਿਲਾਂ ਸਿੰਪਟਮ ਡਿਸਕਸ ਕੀਤੇ, ਹਾਈਪਰ ਐਕਟਿਵ ਦੇ ਕੀ ਸਿੰਪਟਮਸ ਨੇ, ਇਮੋਸ਼ਨਲ ਸਟ੍ਰੈਸ ਦੇ ਕੀ ਸਿੰਪਟਮ ਨੇ, ਸਾਈਕੋਲੋਜੀਕਲ ਡੈਫਿਸਿਟ ਦੇ ਕੀ ਸਿੰਪਟਮਸ ਨੇ, ਜਿਨ੍ਹਾਂ ਦੇ ਬ੍ਰੇਨ ਦੇ ਸੈਲਸ, ਨਿਊਰੋਨਸ ਪ੍ਰੋਪਰ ਸਟੇਬਲ ਨਹੀਂ ਹੋ ਰਹੇ, ਉਹਨਾਂ ਦੇ ਕੀ ਸਿੰਪਟਮਸ ਨੇ, ਜਿਨ੍ਹਾਂ ਦੇ ਜੀਨਸ ਆਲਟਰਡ ਨੇ, ਉਹਨਾਂ ਦੇ ਉਹੀ ਸਿੰਪਟਮਸ ਨੇ। ਸਿੰਪਟਮਸ ਆਲਮੋਸਟ ਸੇਮ ਹੀ ਹੁੰਦੇ ਨੇ ਬੱਚਿਆਂ ਦੇ, ਬਟ ਡਾਕਟਰ ਨਾਲ ਕੰਸਲਟ ਕਰੋ।
ਜੀ ਡਾਕਟਰ ਸਾਹਿਬ, ਇੱਕ ਹੋਰ ਬੜੀ ਸਮੱਸਿਆ ਹੈ, ਗੰਭੀਰ ਆ ਉਹ, ਬੱਚਾ ਇੱਕ ਤਾਂ ਹਕਲਾਉਂਦਾ ਹੈ, ਤੁਤਲਾਉਂਦਾ ਹੈ, ਕਾਫੀ ਦੇਰ ਤੱਕ ਪੇਰੈਂਟਸ ਨੂੰ ਹੁੰਦਾ ਹੈ ਕਿ ਚਲੋ ਕੋਈ ਨਹੀਂ, ਅਜੇ ਤਾਂ 3-4 ਸਾਲ ਦਾ ਹੋਇਆ, ਹੌਲੀ ਹੌਲੀ ਸਟੈਪ ਬਾਏ ਸਟੈਪ ਇਹਨੇ ਬੋਲਣਾ ਸ਼ੁਰੂ ਕਰ ਦੇਣਾ ਹੈ। ਤੇ ਪਰ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਬੱਚੇ ਦੇ ਦਿਮਾਗ ਦਾ ਵਿਕਾਸ, ਚਾਹੇ ਆਪਾਂ ਮੰਨ ਲਈਏ ਏਜ ਵੀ ਉਹਦੀ ਹੋ ਗਈ, ਪਰ ਉਹਦਾ ਜਿਹੜਾ ਬੌਧਿਕ ਵਿਕਾਸ ਆ ਉਹ ਨਹੀਂ ਹੋ ਸਕਦਾ। ਬੱਚਾ ਚੀਜ਼ ਨੂੰ ਬੜੀ ਹੌਲੀ ਹੌਲੀ ਕੈਰੀ ਕਰਦਾ ਹੈ ਜਾਂ ਫਿਰ ਭੁੱਲਣਾ ਸ਼ੁਰੂ ਹੋ ਜਾਂਦਾ ਹੈ, ਧਿਆਨ ਨਹੀਂ ਕੇਂਦਰਿਤ ਕਰਦਾ, ਸਕੂਲ ਜਾ ਕੇ ਵੀ ਉਹਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਜੀ।
ਦੇਖੋ ਵੀਰ ਜੀ, ਇਹ ਡਾਇਰੈਕਟਲੀ ਦਰਸਾਉਂਦਾ ਹੈ ਕਿ ਮੈਂਟਲ ਹੈਲਥ ਉਸ ਬੱਚੇ ਦੀ ਵੀਕ, ਉਸ ਬੱਚੇ ਦਾ ਕੌਨਫੀਡੈਂਸ ਲੈਵਲ ਘੱਟ ਹੈ। ਉਹ ਬੱਚੇ ਨੂੰ ਲੱਗੂਗਾ ਕਿ ਮੈਂ ਜੇ ਤੇਜ਼ ਬੋਲੂੰਗਾ ਤੇ ਮੈਂ ਹਕਲਾਊਂਗਾ ਤੇ ਮੇਰਾ ਕਿਤੇ ਮਜ਼ਾਕ ਨਾ ਬਣ ਜਾਵੇ। ਹੁੰਦਾ ਵੀ ਇਹ ਵਾਸਤਵਿਕਤਾ ਕਿ ਤੂੰ ਤਾਂ ਹਕਲਾ ਹਕਲਾ ਕੇ ਬੋਲਦਾ ਤੇ ਲੋਕੀ ਉਹਦਾ ਮਜ਼ਾਕ ਬਣਾਉਂਦੇ ਨੇ। ਇਹ ਮਜ਼ਾਕ ਵੀ ਬਹੁਤ ਵੱਡਾ ਇੱਕ ਸੋਸ਼ਲ ਕਾਰਨ ਬਣ ਚੁੱਕਾ ਵਾ ਸਾਡੇ ਅੰਦਰ। ਸਾਡੀ ਮੈਂਟਲ ਹੈਲਥ ਦਾ ਵਿਕਾਸ ਹੋ ਜਾਂਦੀ ਹੈ, ਬਟ ਅਸੀਂ ਆਪਣਾ ਮਨ ਦਾ ਪ੍ਰਗਟਾਵਾ ਲੋਕਾਂ ਨਾਲ ਕਰਨ ਨੂੰ ਡਰਦੇ ਹਾਂ, ਕਿਤੇ ਸਾਡੀ ਗੱਲ ਦਾ ਮਜ਼ਾਕ ਨਾ ਬਣ ਜਾਏ। ਇਹੋ ਜਿਹੇ ਬੱਚਿਆਂ ਦੀ ਕਾਉਂਸਲਿੰਗ, ਫੈਮਿਲੀ ਦੀ ਕਾਉਂਸਲਿੰਗ, ਕੁਝ ਹਰਬਲ ਮੈਡੀਸਨਸ ਬਹੁਤ ਵਧੀਆ ਤਰੀਕੇ ਨਾਲ ਬੰਦੇ ਨੂੰ ਲਾਈਫ ਲੌਂਗ ਬੈਟਰ ਕਰਨ ਦੇ ਲਈ ਹੈਲਪਫੁਲ ਰਹਿੰਦੀਆਂ ਨੇ, because ਇਸ ਪ੍ਰੋਬਲਮ ਨੂੰ ਅਸੀਂ ਡਿਸਲੈਕਸੀਆ ਕਹਿੰਦੇ ਹਾਂ ਕਿ ਹਕਲਾ ਹਕਲਾ ਕੇ ਬੋਲਣਾ। ਐਂਡ ਟਰਸਟ ਮੀ, ਇਹਦਾ ਆਯੁਰਵੇਦ ਚ ਬਹੁਤ ਵਧੀਆ ਹੈਲਪ ਹੈਗੀ ਹੈ, ਬਸ਼ਰਤੇ ਕਿ ਮਾਂ-ਬਾਪ ਜੋ ਅਸੀਂ ਗਾਈਡ ਕਰੀਏ, ਉਹ ਜਿਹੜਾ ਬੱਚਾ ਵੈ, ਜੋ ਅਸੀਂ ਉਹਨੂੰ ਗਾਈਡ ਕਰੀਏ, ਉਹ 100% ਆਪਣਾ ਦੇਣ ਤੇ ਦਵਾਈਆਂ 70% ਬੰਦੇ ਨੂੰ ਬੈਟਰ ਕਰ ਦਿੰਦੀਆਂ ਨੇ।
ਜੀ ਬਿਲਕੁਲ ਡਾਕਟਰ ਸਾਹਿਬ, ਬੱਚਿਆਂ ਦੇ ਨਾਲ ਨਾਲ ਜਿਵੇਂ ਜਿਵੇਂ ਬੰਦਾ ਜਵਾਨ ਹੁੰਦਾ ਹੈ, ਨੌਕਰੀ ਦਾ ਸਟ੍ਰੈਸ ਆ ਜਾਂਦਾ ਹੈ, ਪੜ੍ਹਾਈ ਦਾ ਸਟ੍ਰੈਸ ਆ ਜਾਂਦਾ ਹੈ, ਕਾਫੀ ਕੁਝ ਉਹਦੇ ਦਿਮਾਗ ਦੇ ਵਿੱਚ ਇੱਕ ਨਾ ਬਵੰਡਰ ਜੇ ਬਣਨੇ ਸ਼ੁਰੂ ਹੋ ਜਾਂਦੇ ਨੇ, ਯਾਰ ਜੇ ਮੈਂ ਹੁਣ ਆਹ ਪੜ੍ਹ ਲਿਆ, ਇਸ ਸਟਰੀਮ ਦੇ ਵਿੱਚ ਅੱਗੇ ਨਾ ਵੱਧ ਸਕਿਆ ਤਾਂ ਸਟਰੀਮ ਨਾ ਬਦਲਣੀ ਪੈ ਜਾਵੇ, ਫਿਰ ਕੋਈ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨੀ ਹੈ। ਕੁੱਲ ਮਿਲਾ ਕੇ ਜੌਬ ਮਿਲ ਵੀ ਗਈ ਤਾਂ ਉਦੋਂ ਵੀ ਉਹ ਸਟੇਬਲ ਨਹੀਂ ਹੁੰਦਾ, ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈ ਜਾਂਦਾ ਹੈ ਤੇ ਹੌਲੀ ਹੌਲੀ ਕਰਦਿਆਂ ਮਤਲਬ ਬੰਦਾ ਡਿਪਰੈਸ਼ਨ ਵੱਲ ਜਾਣ ਲੱਗ ਪੈਂਦਾ। ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ, ਨਾਮੀ ਦੀ ਹੈ, National Alliance on Mental Illness. ਇਹਦੇ ਮੁਤਾਬਕ ਹੁਣ ਜਿਹੜੇ ਨਵੇਂ ਅੰਕੜੇ ਆਏ ਨੇ ਜੀ, ਉਹ ਨੇ ਕਿ ਜਿਹੜੇ ਮੈਜੋਰਟੀ ਦੇ ਵਿੱਚ ਕੇਸਿਸ ਆ ਰਹੇ ਨੇ 75% ਉਹ 24 ਸਾਲ ਤੋਂ ਹੀ ਸਟਾਰਟਿੰਗ ਹੈ ਜੀ।
ਜਿਹੜੀ ਤੁਸੀਂ 24 ਸਾਲ ਦੀ ਅੱਜ ਅੰਕੜਾ ਲਾ ਰਹੇ ਹੋ, 14 ਸਾਲ ਤੱਕ ਹੈ।
ਜੀ।
ਮਤਲਬ ਜੋ ਤੁਸੀਂ 14 ਸਾਲ ਤੱਕ ਬੀਜ ਆਪਣੇ ਦਿਮਾਗ 'ਚ ਬੋ ਲਿਆ, ਉਹੀ ਅੱਗੇ ਜਾ ਕੇ ਐਲਜ਼ੀਮਰ ਡਿਜ਼ੀਜ਼, ਜਿਹ 'ਚ ਬੰਦਾ ਚੀਜ਼ਾਂ ਹੀ ਭੁੱਲ ਜਾਂਦਾ ਵੈ, ਹੱਥ ਕੰਬਣੇ ਜਿਹਨੂੰ ਪਾਰਕਿੰਸਨ ਕਹਿੰਦੇ ਆ, ਜਾਂ ਫਿਰ ਬ੍ਰੇਨ ਦੇ ਨਿਊਰੋਲੋਜੀਕਲ ਵੀਕਨੈਸ ਜਾਂ ਉਹਦੀ ਬਾਡੀ ਸਲੋ ਹੋ ਜਾਏਗੀ, ਇਹ ਸਭ ਲੱਛਣ ਉਦੋਂ ਹੀ ਨੀਂਹ ਪੱਥਰ ਰੱਖ ਦਿੱਤਾ ਜਾਂਦਾ ਵੈ 14 ਸਾਲ ਤੱਕ ਦੀ ਉਮਰ ਤੱਕ। ਸੋ ਅੱਜ ਆਪਾਂ ਇੱਕ ਛੋਟਾ ਜਿਹਾ ਉਦਾਹਰਨ ਹੈ ਕਿ ਪੁਰਾਣੇ ਬਜ਼ੁਰਗ ਨਾ ਦੇਸੀ ਘਿਓ ਬੜਾ ਖਵਾਉਂਦੇ ਸੀ ਬੱਚਿਆਂ ਨੂੰ। ਉਹ ਦੇਸੀ ਘਿਓ ਏਡਾ ਵਧੀਆ ਬ੍ਰੇਨ ਹੈਲਥ ਲਈ ਕੰਮ ਕਰਦਾ ਹੈ ਕਿ ਉਹ ਵਾਤ ਦਾ ਸ਼ਮਨ ਕਰਦਾ ਹੈ। ਜਿੰਨੇ ਵੀ ਬ੍ਰੇਨ ਦੇ ਡਿਸਆਰਡਰ ਨੇ ਨਾ, ਸਾਰੇ ਵਾਯੂ ਜਨਿਤ ਹੁੰਦੇ ਨੇ, ਆਯੁਰਵੈਦਿਕ ਗ੍ਰੰਥਾਂ 'ਚ ਲਿਖਿਆ। ਵਾਯੂ ਦਾ ਇੱਕੋ ਇਲਾਜ ਹੈ, ਉਹ ਹੈਗਾ ਦੇਸੀ ਘਿਓ। ਤੁਸੀਂ ਬੱਚੇ ਨੂੰ ਦੇਸੀ ਘਿਓ ਦਿਓ, ਦੇਖੋ ਬ੍ਰੇਨ ਕਿੱਦਾਂ ਵਧੀਆ ਡਿਵੈਲਪ ਹੁੰਦਾ। ਤੁਸੀਂ ਬੱਚੇ ਨੂੰ ਦੁੱਧ, ਦਹੀਂ, ਦੇਸੀ ਘੀ, ਪਨੀਰ ਦਿਓ, ਉਹਨੂੰ ਹਜ ਵਧੀਆ ਤਰੀਕੇ ਨਾਲ ਪ੍ਰੋਪਰ, ਮਤਲਬ ਮੈਂ ਰੈਕਮੈਂਡ ਕਰਦਾ ਕਿ ਹਰ ਮਾਂ-ਬਾਪ ਆਪਣੇ ਬੱਚੇ ਨੂੰ ਗੇਮਸ ਦੇ ਵਿੱਚ ਜ਼ਰੂਰ ਪਾਉਣ।
ਪੜ੍ਹਾਈਆਂ ਦੇ ਵਿੱਚ ਨਾ ਮਗਰ ਪਓ ਕਿ ਤੇਰੇ 90% ਨੰਬਰ ਨਹੀਂ ਆ, ਗਵਾਂਢੀ ਦੇ 99% ਆ ਗਏ, ਇਹ ਕਦੀ ਨਾ ਸੋਚੋ। ਤੁਸੀਂ ਆਪਣੇ ਬਾਰੇ ਵੀ ਸੋਚੋ ਕਿ ਜਦੋਂ ਤੁਸੀਂ ਛੋਟੇ ਸੀਗੇ, ਤੁਸੀਂ 75% ਨੰਬਰ ਲੈ ਕੇ ਪਾਸ ਹੋਏ ਤੇ ਅੱਜ ਤੁਸੀਂ ਆਪਣੇ ਬਿਜ਼ਨਸ ਦੇ ਵਿੱਚ ਕਿੰਨਾ ਅਗਰਸਰ ਹੋ ਚੁੱਕੇ ਹੋ, ਤੁਸੀਂ ਆਪਣੀ ਨੌਕਰੀਆਂ 'ਚ, ਆਪਣੇ ਕੰਮਕਾਜ 'ਚ ਕਿੰਨਾ ਅੱਗੇ ਵੱਧ ਚੁੱਕੇ ਹੋ। ਤੁਹਾਨੂੰ ਸਮਝਣਾ ਪੈਣਾ ਵਾ ਕਿ ਇਕੱਲੀ ਪੜ੍ਹਾਈਆਂ ਜਿਹੜੀਆਂ ਨੇ ਉਹ ਤਰੱਕੀ ਦਾ ਕਾਰਕ ਨਹੀਂ ਹੁੰਦੀਆਂ, ਬੱਚੇ ਦੀ ਓਵਰਆਲ ਡਿਵੈਲਪਮੈਂਟ ਤਰੱਕੀ ਦਾ ਕਾਰਨ ਹੁੰਦੀਆਂ ਨੇ। Because ਅਗਰ ਤੁਹਾਡੇ ਬੱਚੇ ਦਾ ਮਨ ਪੜ੍ਹਾਈ 'ਚ ਜ਼ਿਆਦਾ ਨਹੀਂ ਹੈ, ਉਹਨੂੰ ਕਹੋ ਬੇਟਾ ਪਾਸ ਹੋ ਜਾ ਵਧੀਆ ਤਰੀਕੇ ਨਾਲ। ਤੁਸੀਂ ਉਹਨੂੰ ਥੱਪੜ ਮਾਰੋਗੇ, ਉਹਨੂੰ ਕੁੱਟੋਗੇ, ਉਹਨੂੰ ਮਾਰੋਗੇ, ਉਹਨੂੰ ਡਾਂਟੋਗੇ, ਸਕੋਲਡ ਕਰੋਗੇ, ਲੋਕਾਂ ਨਾਲ ਉਹਦਾ ਤੁਸੀਂ ਕੰਪੈਰੀਜ਼ਨ ਕਰੋਗੇ, ਤਾਂ ਬੱਚਾ ਕਦੀ ਵੀ ਬੈਸਟ ਡਿਵੈਲਪਮੈਂਟ ਦੇ ਵਿੱਚ ਨਹੀਂ ਜਾਊਗਾ। ਉਹ ਅੱਗੇ ਜਾ ਕੇ ਦਿੱਕਤਾਂ ਦੇ ਵਿੱਚ ਰਹੂਗਾ, ਉਹ ਹੀਨਤਾ ਦੇ ਵਿੱਚ ਰਹੂਗਾ, ਉਹ ਆਪਣਾ 100% ਕਦੀ ਵੀ ਨਹੀਂ ਦੇ ਪਾਊਗਾ। ਮੈਨੂੰ ਇਹ ਮੰਨਣਾ ਹੈ ਕਿ ਅਗਰ ਤੁਸੀਂ ਆਪਣਾ 100% ਦਿੰਦੇ ਹੋ ਤੇ ਤੁਹਾਨੂੰ ਸਕਸੈਸਫੁਲ ਹੋਣ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਸ਼ਾਇਦ ਤੁਸੀਂ ਵੀ ਮੇਰੀ ਇਸ ਗੱਲ ਤੇ ਇਤਫਾਕ ਨਹੀਂ ਹੋਗੇ। ਤੁਸੀਂ ਮੀਡੀਆ ਲਾਈਨ ਦੇ ਵਿੱਚੋਂ, ਤੁਸੀਂ ਇੱਕ ਸਟਰੀਮ ਦੇ ਵਿੱਚੋਂ ਤੁਸੀਂ ਆਪਣਾ 100% ਦੇਣਾ ਹੈ ਤੇ ਤੁਹਾਨੂੰ ਨੌਲੇਜ ਚਾਹੀਦੀ ਹੈ। ਤੁਸੀਂ ਵੀ ਮੈਡੀਟੇਸ਼ਨ ਕਰਦੇ ਹੋਵੋਗੇ, ਤੁਸੀਂ ਵੀ ਪ੍ਰਾਣਾਯਾਮ ਕਰਦੇ ਹੋਵੋਗੇ, ਤੁਸੀਂ ਵੀ ਅੱਛੀ ਡਾਈਟ ਲੈਂਦੇ ਹੋਵੋਗੇ, ਤੁਸੀਂ ਮੇਲ ਹੈਲਥ ਆਪਣਾ ਬੈਟਰ ਕਰਨ ਦੇ ਲਈ ਸਵੇਰੇ ਮਾਰਨਿੰਗ ਵਾਕ ਕਰਦੇ ਹੋਵੋਗੇ, ਕਿਉਂਕਿ ਪ੍ਰਕਿਰਤੀ ਦੇ ਨਾਲ ਤੁਸੀਂ ਜਿੰਨਾ ਜੁੜੋਗੇ, ਆਯੁਰਵੇਦ ਦੇ ਨਾਲ ਤੁਸੀਂ ਜਿੰਨਾ ਜੁੜੋਗੇ, ਓਨਾ ਤੁਹਾਡਾ ਮੈਂਟਲ ਹੈਲਥ ਪਰਫੈਕਟ ਹੋਊਗਾ। ਵੀ ਆਯੁਰਵੇਦ ਦੇ ਵਿੱਚ ਇੰਨੀਆਂ ਕੁ ਮੈਡੀਸਿਨਸ ਨੇ ਜਿਹੜੀਆਂ ਕਿ ਬ੍ਰੇਨ ਹੈਲਥ ਨੂੰ ਬੈਟਰ ਕਰਦੀਆਂ ਨੇ। ਸਾਰਸਵਤਾ ਰਿਚਡ ਵਿਦ ਗੋਲਡ, ਅਸੀਂ ਨਾ ਜਾਣੇ ਕਿੰਨੇ ਬੱਚਿਆਂ ਨੂੰ with autism, with mental health, with ADHD better ਕੀਤਾ ਵੇ। ਟਾਈਮ ਜ਼ਰੂਰ ਲੱਗਿਆ ਵੇ, ਟਾਈਮ ਜ਼ਰੂਰ 4, 5, 6 ਮਹੀਨੇ ਲੱਗੇ ਹੈ, ਬਟ ਰਿਜ਼ਲਟ ਨਜ਼ਰ ਆਏ ਹੈ। ਜਿਹੜੇ ਬੱਚੇ ਬੋਲਦੇ ਵੀ ਨਹੀਂ ਸੀਗੇ ਨਾ, ਉਹ ਵੀ ਅੱਜ ਬੈਟਰ ਬੋਲਦੇ ਨੇ। ਜਿਹੜੇ ਬੱਚੇ ਕਨਫਿਊਜ਼ ਰਹਿੰਦੇ ਸੀਗੇ, ਚੀਜ਼ਾਂ ਭੁੱਲ ਜਾਂਦੇ ਸੀਗੇ, ਡਿਪਰੈਸ਼ਨ 'ਚ ਰਹਿੰਦੇ ਸੀਗੇ, ਉਹ ਵੀ ਬੈਟਰ ਹੋ ਗਏ। ਐਡੀ ਵਧੀਆ ਔਸ਼ਧੀ ਕਲਕਿਆਨਕਮ ਘ੍ਰਿਤਮ ਆਂਦਾ ਹੈ, ਉਹ ਐਡੀ ਵਧੀਆ ਔਸ਼ਧੀ ਹੈ ਕਿ ਤੁਸੀਂ ਉਹਦਾ ਦੇਸੀ ਘਿਓ ਦਾ ਇੱਕ ਚਮਚ ਜਿਹੜੀ ਜੜੀ ਬੂਟਿਆਂ ਨਾਲ ਭਾਵਿਤ ਹੁੰਦਾ, ਉਹਨੂੰ ਸਬਜ਼ੀ 'ਚ ਪਾ ਕੇ ਦੇਈ ਚਲੋ, ਬੱਚੇ ਦੀ ਮੈਂਟਲ ਹੈਲਥ ਦੇਖੋ ਕਿੱਡੀ ਵਧੀਆ ਡਿਵੈਲਪ ਹੁੰਦੀ ਹੈ। ਸਮ੍ਰਿਤੀ ਸਾਗਰ ਰਸ ਆਂਦਾ, ਐਡੀ ਵਧੀਆ ਮੈਡੀਸਨ ਹੈ। ਬ੍ਰਹਮੀ ਵਟੀ ਵਿਦ ਗੋਲਡ ਆਂਦੀ, ਕਿੱਡੀ ਵਧੀਆ ਮੈਡੀਸਨ ਹੈ। ਅਗਰ ਤੁਹਾਡੀ ਬ੍ਰੇਨ ਹੈਲਥ ਜ਼ਿਆਦਾ ਡਿਟੀਰੀਓਰੇਟ ਹੋ ਹੀ ਗਈ ਹੈ ਜਾਂ ਤੁਹਾਨੂੰ ਐਂਜ਼ਾਈਟੀ, ਡਿਪਰੈਸ਼ਨ, ਮੇਨੀਆ ਜਾਂ ਕੁਝ ਵੀ ਦਿਮਾਗ ਨੂੰ ਲੈ ਕਰਕੇ ਦਿੱਕਤਾਂ ਨੇ, ਤੁਸੀਂ ਉਤੇਜਕ ਬੜੀ ਜਲਦੀ ਹੋ ਜਾਂਦੇ ਹੋ, ਤੁਸੀਂ ਭੜਕ ਬੜੀ ਜਲਦੀ ਪਾਉਂਦੇ ਹੋ, ਤੁਹਾਨੂੰ ਉਦਾਸੀ ਬੜੀ ਜਲਦੀ ਆ ਜਾਂਦੀ ਨੇ, ਉਦਮਾਦ ਗਜ ਕੇਸਰੀ ਰਸ ਬਹੁਤ ਵਧੀਆ ਕੰਮ ਕਰਦਾ ਵੈ। ਇਹੋ ਇਹੋ ਜਿਹੀ ਔਸ਼ਧੀਆਂ ਅਵੇਲੇਬਲ ਨੇ। ਯੋਗੇਂਦਰ ਰਸ ਬੜਾ ਵਧੀਆ ਕੰਮ ਕਰਦਾ ਇਹਦੇ ਵਿੱਚ, ਬ੍ਰਿਹਤਵਾ ਚਿੰਤਾਮਣੀ ਰਸ ਬੜਾ ਵਧੀਆ ਕੰਮ ਕਰਦਾ ਹੈ, ਚਤੁਰਭੁਜ ਰਸ, ਕ੍ਰਿਸ਼ਨ ਚਤਰ, ਮਤਲਬ ਮਲਟੀਪਲ ਮੈਡੀਸਿਨਸ ਆਯੁਰਵੇਦ ਚ ਅਵੇਲੇਬਲ ਨੇ। ਡਿਪੈਂਡ ਕਰਦਾ ਕਿ ਡਾਕਟਰ ਬਿਮਾਰੀ ਨੂੰ ਕਿੱਦਾਂ ਪਕੜਦਾ ਵੈ, ਉਸ ਤੋਂ ਵੀ ਪਹਿਲਾਂ ਉਸ ਦੇ ਕਾਰਨ ਨੂੰ ਕਿੱਦਾਂ ਪਕੜਦਾ ਵੈ, ਉਸ ਦੇ ਕਾਰਨ ਲਈ ਉਹਦੇ ਮਾਪੇ ਦੀ ਕਾਉਂਸਲਿੰਗ ਕਿੱਦਾਂ ਹੁੰਦੀ, ਬੱਚੇ ਦੀ ਕਾਉਂਸਲਿੰਗ ਕਿੱਦਾਂ ਹੁੰਦੀ ਹੈ, ਫਿਰ ਦਵਾਈ ਦੀ ਪ੍ਰੈਸਕ੍ਰਿਪਸ਼ਨ ਹੁੰਦੀ ਹੈ। Because ਅਸੀਂ ਦੇਖਣਾ ਕਿ ਉਹਦੀ ਚੀਜ਼ਾਂ ਭੁੱਲਣ ਦੀ ਆਦਤ ਹੈ, ਗੁੱਸਾ ਜਲਦੀ ਆਉਂਦਾ, ਇਰੀਟੇਸ਼ਨ ਜਲਦੀ ਆਉਂਦੀ ਹੈ, ਮਾਨਸਿਕ ਉਦਾਸੀ ਹੈ, ਉਹਦੇ ਕਰਕੇ ਪੇਟ 'ਚ ਗੈਸ ਕਿੰਨੀ ਹੈ, ਗਰਮੀ ਕਿੰਨੀ ਹੈ, ਉਹਦੇ ਦਿਮਾਗ 'ਚ ਉਤੇਜਨਾ ਕਿੰਨੀ ਹੈ, ਉਹਦੇ ਹੱਥਾਂ ਪੈਰਾਂ 'ਚੋਂ ਸੇਕ ਕਿੰਨਾ ਨਿਕਲਦਾ ਵੈ, ਉਹਦੀ ਬਾਡੀ 'ਚ ਵੀਕਨੈਸ ਕਿੰਨੀ ਹੈ, ਉਹਦਾ ਦਿਮਾਗ ਦਾ ਟੋਲਰੈਂਸ ਲੈਵਲ ਕਿੰਨਾ ਵੈ, ਕਿੰਨੀ ਜਲਦੀ ਉਹ ਭੜਕ ਪੈਂਦਾ ਵੈ। ਇਹ ਸਭ ਚੀਜ਼ਾਂ ਦੀ ਇਨਸਾਨ 'ਚ ਕਲਪਨਾ ਕਰਕੇ ਮੈਨੂੰ ਲੱਗਦਾ ਫਿਰ ਸਾਨੂੰ ਇਲਾਜ ਕਰਨਾ ਚਾਹੀਦਾ।
ਬਿਲਕੁਲ ਜੀ, ਮੈਂ ਦੇਖ ਰਿਹਾ ਸੀਗਾ ਡਾਕਟਰ ਸਾਹਿਬ, ਜਿਸ ਤਰ੍ਹਾਂ ਦਾ ਤੁਹਾਡਾ ਇਲਾਜ ਦਾ ਤਰੀਕਾ ਹੈ, ਪੇਸ਼ੈਂਟ ਬੜੇ ਸੈਟੀਸਫਾਈਡ ਨਜ਼ਰ ਆਉਂਦੇ ਨੇ, ਕਿਉਂਕਿ ਤਸੀਰ ਦੇ ਹਿਸਾਬ ਦੇ ਨਾਲ ਆਯੁਰਵੈਦਿਕ ਦਵਾਈ ਵੀ ਦਿੱਤੀ ਜਾਂਦੀ ਹੈ ਡਾਕਟਰ ਸਾਹਿਬ ਵੱਲੋਂ। ਤਸੀਰ, ਤੁਹਾਡੀ ਪੂਰੀ ਹਿਸਟਰੀ ਜਾਣੀ ਜਾਂਦੀ ਹੈ ਕਿ ਕੀ ਤੁਹਾਨੂੰ ਬਿਮਾਰੀ ਹੈ, ਕੋਈ ਹੈਰੀਡਿਟਰੀ ਤਾਂ ਨਹੀਂ ਹੈਗੀ, ਪਰਿਵਾਰ ਦੇ ਵਿੱਚ ਤਾਂ ਨਹੀਂ ਕੋਈ ਅਜਿਹੀ ਸਮੱਸਿਆ ਸੀ।
ਤੇ ਅਕਸਰ ਕਈ ਤਰ੍ਹਾਂ ਦੇ ਸਵਾਲ ਆਯੁਰਵੈਦਿਕ ਦਵਾਈ ਨੂੰ ਲੈ ਕੇ ਹੁੰਦੇ ਨੇ, ਬੜੀ ਗਰਮ ਹੁੰਦੀ ਹੈ ਜੀ, ਲੇਟ ਅਸਰ ਹੁੰਦਾ ਹੈ, ਪਰ ਡਾਕਟਰ ਈਸ਼ ਹਾਂਡਾ ਹੋਰਾਂ ਦੀ ਜਿਹੜੀ ਮਾਹਰਤਾ ਹੈ ਉਹ ਇਹੀ ਹੈ ਕਿ ਤਸੀਰ ਦੇ ਉੱਤੇ ਵੀ ਬੜਾ ਜ਼ਬਰਦਸਤ ਕੰਮ ਕਰਦੇ ਨੇ, ਤਸੀਰ ਤੁਹਾਡੀ ਜਾਣ ਕੇ ਹੀ ਦਵਾਈ ਦਿੱਤੀ ਜਾਂਦੀ ਹੈ। ਡਾਕਟਰ ਸਾਹਿਬ, ਕਈ ਹੋਰ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਨੇ ਜਿਨ੍ਹਾਂ ਨੂੰ ਆਪਾਂ ਪਹਿਲਾਂ ਅਕਸਰ ਨਹੀਂ ਸੁਣਦੇ ਹੁੰਦੇ ਸੀਗੇ, ਬੀਪੀ ਹੋ ਗਿਆ, ਸ਼ੂਗਰ ਹੋ ਗਿਆ ਜੀ, ਬਹੁਤ ਕੁਝ ਮਤਲਬ ਇਹਦੇ ਵਿੱਚ ਆ ਜਾਂਦਾ ਹੈ। ਤਾਂ ਉਹਦਾ ਵੀ ਕਾਰਨ, ਜਿਵੇਂ ਆਪਾਂ ਬੱਚਿਆਂ ਤੋਂ ਗੱਲ ਸ਼ੁਰੂਆਤ ਕੀਤੀ ਹੈ ਤਾਂ ਆਪਾਂ ਨੌਜਵਾਨਾਂ ਤੱਕ ਲੈ ਗਏ, ਤਾਂ ਇਹ ਵੀ ਇਹਦੇ ਨਾਲ ਕਿਤੇ ਨਾ ਕਿਤੇ ਜਾ ਕੇ ਅੰਦਰ ਖਾਤੇ ਮਿਲ ਜਾਂਦੀਆਂ ਨੇ।
ਤੁਸੀਂ ਨੋਟਿਸ ਕੀਤਾ ਹੋਊਗਾ ਕਿ ਅੱਜ ਕੱਲ੍ਹ 20 ਸਾਲ, 18 ਸਾਲ, 25 ਸਾਲ ਦੇ ਬੰਦਿਆਂ ਤੇ ਔਰਤਾਂ ਨੂੰ ਵੀ ਬਲੱਡ ਪ੍ਰੈਸ਼ਰ ਦੀ ਸਮੱਸਿਆ ਬੜੀ ਕਾਮਨ ਹੁੰਦੀ ਹੈ। ਉਹਦਾ ਕੋਈ ਕਾਰਨ ਲੱਭਿਆ ਨਹੀਂ ਜਾਂਦਾ। ਤੁਸੀਂ ਸਾਰੇ ਟੈਸਟ ਕਰਾ ਲਓ, ਈਕੋ ਕਰਾ ਲਓ, TMT ਕਰਾ ਲਓ, ਬਲੱਡ ਵਰਕਅਪ ਕਰਾ ਲਓ, ਕੋਈ ਕਾਰਨ ਨਹੀਂ ਲੱਭਦਾ ਉਹਦੇ 'ਚ। ਬਟ ਜਿਹੜਾ ਕਾਰਨ ਕਿਸੇ ਨੂੰ ਨਜ਼ਰ ਨਹੀਂ ਆਉਂਦਾ, ਉਹ ਇੱਥੇ ਹੈ। ਤੁਸੀਂ ਜਲਦੀ ਕਲਪੋਗੇ, ਜਲਦੀ ਇਰੀਟੇਟ ਹੋਗੇ, ਦਿਲ ਦੀ ਧੜਕਣ ਵਧੂਗੀ, ਦਿਲ ਦੇ ਵਿੱਚ ਰੋਗ ਪੈਦਾ ਹੋਣਗੇ, ਤਾਂ ਤੁਹਾਨੂੰ ਬਲੱਡ ਪ੍ਰੈਸ਼ਰ ਦਾ ਰੋਗ ਪੈਦਾ ਹੋ ਜਾਊਗਾ। ਇੱਧਰ ਡਾਇਬਟੀਜ਼ ਹੈ। ਡਾਇਬਟੀਜ਼ ਦਾ ਰੋਗੀ ਵਿਚਾਰਾ ਡਰ ਡਰ ਕੇ ਖਾਂਦਾ, ਮੈਂ ਖਾਵਾਂ ਨਾ ਖਾਵਾਂ, ਮੇਰੀ ਸ਼ੂਗਰ ਤਾਂ ਨਹੀਂ ਵੱਧ ਜਾਊਗੀ। ਸਭ ਤੋਂ ਪਹਿਲਾਂ ਤਾਂ ਕਾਰਨ ਹੀ ਆ ਸਟ੍ਰੈਸ ਹੈ। ਜਿਹੜਾ ਲੋਕ ਜਲਦੀ ਵੋਲਿਊਬਲ ਹੋ ਜਾਂਦੇ, ਜਲਦੀ ਭੜਕ ਪੈਂਦੇ ਨੇ, ਜਲਦੀ ਇਰੀਟੇਟ ਹੋ ਜਾਂਦੇ ਨੇ, ਉਹਨਾਂ ਦਾ ਲੀਵਰ ਫੈਟੀ ਹੋ ਜਾਂਦਾ। ਜਦੋਂ ਲੀਵਰ ਫੈਟੀ ਹੋਗਾ, ਕਿਤੇ ਨਾ ਕਿਤੇ ਡਾਇਬਟੀਜ਼ ਦਾ ਉਹ ਜਨਮਦਾਤਾ ਬਣ ਜਾਂਦਾ ਹੈ। ਜਦੋਂ ਡਾਇਬਟੀਜ਼ ਕਿਤੇ ਹੋ ਗਈ ਤੁਹਾਨੂੰ, ਕਿਉਂਕਿ ਅਸੀਂ ਜੇ ਉਹਦੇ ਨਾਲ ਵੱਧ ਪਰਹੇਜ਼ੀ ਕਰਦੇ ਰਹਿੰਦੇ, ਮੋਟਾਪਾ ਹੋ ਹੀ ਜਾਂਦਾ ਵੈ, ਅਸੀਂ ਬਾਹਰਲਾ ਜ਼ਿਆਦਾ ਜੰਕ ਫੂਡ, ਮੈਦੇ ਤੋਂ ਬਣੀਆਂ ਚੀਜ਼ਾਂ, ਮਿਰਚ ਮਸਾਈਆਂ, ਜਿਹਨੂੰ ਅਸੀਂ ਤਾਮਸਿਕ ਭੋਜਨ ਕਹਿੰਦੇ ਆ, ਉਹ ਖਾਈ ਜਾਂਦੇ ਤੇ ਡਾਇਬਟੀਜ਼ ਹੋ ਗਈ। ਡਾਇਬਟੀਜ਼ ਦਾ ਰੋਗੀ ਘੱਟ ਵੀ ਖਾਊਗਾ, ਬਟ ਜਿੱਦੋਂ ਉਹਨੂੰ ਦਿਮਾਗ ਤੇ ਸਟ੍ਰੈਸ ਹੋ ਗਿਆ ਨਾ, ਉਦੋਂ ਉਹਦੀ ਸ਼ੂਗਰ ਦੀ ਸਪਾਈਕ ਵੱਜੂਗੀ, 400 500 ਤੇ ਪਹੁੰਚ ਜਾਊਗੀ। ਤੁਸੀਂ ਨੋਟਿਸ ਕਰਨਾ ਕਿ ਸਟ੍ਰੈਸ ਵਾਲੇ ਰੋਗੀ ਨੂੰ IBS ਨਾਮ ਦੀ ਬਿਮਾਰੀ ਹੁੰਦੀ ਹੈ। IBS ਹੁੰਦਾ ਕਦੀ ਕਬਜ਼ ਹੋ ਗਈ, ਕਦੀ ਲੂਜ਼ ਮੋਸ਼ਨ ਲੱਗ, ਉਹਦਾ ਕਾਰਨ ਇੱਥੇ ਹੈ, ਆਂਤਾ ਉਹਦੀ ਕਾਰਨ ਨਹੀਂ ਹੈਗੇ, because ਆਂਤਾਂ ਨੂੰ ਚਲਾਉਣ ਵਾਲਾ ਕੰਪਿਊਟਰ ਆ ਚੱਲਦਾ ਪਿਆ, ਤੁਹਾਡੇ ਸਰੀਰ ਨੂੰ ਚਲਾਉਣ ਵਾਲਾ ਕੰਪਿਊਟਰ ਆ ਚੱਲਦਾ ਪਿਆ ਵੈ, ਹਰ ਜਗ੍ਹਾ ਕੰਪਿਊਟਰ ਚੱਲਣਾ ਵੈ। ਇਹ ਕੰਪਿਊਟਰ ਵੱਲ ਕਿਸੇ ਦਾ ਧਿਆਨ ਨਹੀਂ। ਇਹ ਕੰਪਿਊਟਰ ਕਹਿੰਦਾ ਕਿ ਮੈਨੂੰ ਵਧੀਆ ਨੀਂਦ ਦੇ ਦਿਓ, ਇਹ ਕੰਪਿਊਟਰ ਕਹਿੰਦਾ ਮੈਨੂੰ ਵਧੀਆ ਖੁਰਾਕ ਦੇ ਦਿਓ, ਇਹ ਕੰਪਿਊਟਰ ਕਹਿੰਦਾ ਮੈਨੂੰ ਸਵਾਦ ਨਹੀਂ ਚਾਹੀਦੇ, ਇਹ ਕਹਿੰਦਾ ਕਿ ਮੈਨੂੰ ਖੁਰਾਕ ਚਾਹੀਦੀ, ਮੈਨੂੰ ਸਵਾਦ ਨਹੀਂ ਚਾਹੀਦੇ, because ਮੈਂ ਜਿਉਣਾ ਚਾਹੁੰਦਾ। ਇਹ ਸਮਝਾਉਣਾ ਚਾਹੁੰਦਾ ਸਰੀਰ ਨੂੰ ਕਿ ਜੇ ਮੈਂ ਜਿਉਂਦਾ ਰਿਹਾ ਤੇ ਮੈਂ ਤੁਹਾਡਾ ਸਰੀਰ ਵਧੀਆ ਚਲਾਉਂਦਾ ਰਹੂੰਗਾ। ਜੇ ਤੁਹਾਨੂੰ ਜ਼ਿਆਦਾ ਗੁੱਸੇ ਦਾ, ਜ਼ਿਆਦਾ ਉਦਾਸੀ ਦਾ ਇੰਪੈਕਟ ਬ੍ਰੇਨ ਤੇ ਨਾ ਹੋਵੇ। ਦੇਖੋ, ਇੱਕ ਸੰਸਾਰ 'ਚ ਆਪਾਂ ਲੋਕ ਜੀ ਰਹੇ ਹਾਂ, ਉਦਾਸੀ ਜਾਂ ਖੁਸ਼ੀ ਇਹ ਜ਼ਿੰਦਗੀ ਦਾ ਆਧਾਰ ਹੈ। ਕਈ ਲੋਕ ਉਦਾਸੀ ਨੂੰ ਜ਼ਿਆਦਾ ਆਪਣੇ ਸਰੀਰ ਦੇ ਉੱਪਰ ਲਾ ਲੈਂਦੇ ਨੇ, ਕਈ ਲੋਕ ਦਿਮਾਗ ਦੀ ਉਤੇਜਨਾ ਨੂੰ ਜ਼ਿਆਦਾ ਸਰੀਰ ਦੇ ਉੱਪਰ ਲਾ ਲੈਂਦੇ ਨੇ, ਉਹ ਰੋਗ ਨੂੰ ਜਨਮ ਦਿੰਦੀ ਹੈ। ਇਸੇ ਤਰੀਕੇ ਨਾਲ ਬੜੇ ਸਾਰੇ ਬ੍ਰੇਨ ਦੇ ਡਿਸਆਰਡਰ, ਜਿੱਦਾਂ ਬਾਈਪੋਲਰ ਅਫੈਕਟਿਵ ਡਿਸਆਰਡਰ ਹੈ, ਡਿਪਰੈਸ਼ਨ ਹੈ, ਰਿਐਕਟਿਵ ਡਿਪਰੈਸ਼ਨ ਹੈ, ਮੇਨੀਆ ਜਿਹਨੂੰ ਅਸੀਂ ਪਾਗਲਪਨ ਕਹਿੰਦੇ ਆ, ਹਾਈਪੋਮੇਨੀਆ ਜਿਹੜੀ ਅਸੀਂ ਅਰਧ ਪਾਗਲਪਨ ਦੀ ਸਿਚੁਏਸ਼ਨ ਕਹਿੰਦੇ ਆ, ਸਕਿਜ਼ੋਫਰੇਨੀਆ ਵੈ, ਜਿਵੇਂ ਰੱਸੀ ਨੂੰ ਦੇਖ ਕੇ ਸੱਪ ਸਮਝ ਲੈਣਾ। ਇਹ ਕਈ ਇਹੋ ਜਿਹੇ ਰੋਗ ਨੇ ਜਿੱਥੇ ਬੰਦੇ ਦਾ ਬਾਰ-ਬਾਰ ਹੱਥ ਧੋਣ ਦਾ ਮਨ ਕਰਦਾ, ਜਿਹਨੂੰ ਵਹਿਮ ਦੀ ਬਿਮਾਰੀ, ਜਿਹਨੂੰ OCD ਕਹਿੰਦੇ ਆ। ਇਹ ਬੜੀ ਸਾਰੀ ਬ੍ਰੇਨ ਰਿਲੇਟਡ ਡਿਸਆਰਡਰਸ ਨੇ ਜਿਹੜਾ ਕਿ ਰੋਗੀ ਸਾਰੀ ਜ਼ਿੰਦਗੀ ਦਵਾਈਆਂ ਦੇ ਅਧੀਨ ਹੋ ਕੇ ਰਹਿ ਜਾਂਦਾ ਵੈ। ਇੱਕ ਵਾਰ ਸਾਈਕਾਇਟਰੀ ਦਾ ਦਰਵਾਜ਼ਾ ਖੜਕਾਉਂਦਾ ਵੈ, ਉਸ ਸ਼ਹਿਰ ਦੇ, ਉਸ ਪ੍ਰਦੇਸ਼ ਦੇ ਹਰ ਤਰ੍ਹਾਂ ਦਾ ਸਾਈਕਾਇਟਰਿਸਟ ਕੋਲ ਜਾ ਕੇ ਵੀ ਉਸ ਬੰਦੇ ਦਾ ਇਲਾਜ ਨਹੀਂ ਹੋ ਪਾਉਂਦਾ।
ਬਿਲਕੁਲ।
ਸੁਣ ਲਿਆ ਤੁਸੀਂ ਦਰਸ਼ਕੋ ਕੀ ਆਪਣੇ ਦਿਮਾਗ ਦੇ ਵਿੱਚ ਜਿਹੜਾ ਮਾੜਾ ਜਿਹਾ ਗੋਲਾ ਜਿਹਾ ਬਣਿਆ ਤਾਂ ਉਹਦਾ ਅਸਰ ਕੀ ਹੁੰਦਾ ਹੈ। ਤਾਂ ਇਸ ਕਰਕੇ ਸਮਾਂ ਰਹਿੰਦੇ ਪਹਿਲਾਂ ਤਾਂ ਜ਼ਿਆਦਾ ਸੋਚਿਆ ਨਾ ਕਰੋ। ਜੇਕਰ ਕੋਈ ਸੋਚ ਕੇ ਜਿਹੜੀਆਂ ਬਿਮਾਰੀਆਂ ਦੱਸ ਦਿੱਤੀਆਂ ਨੇ ਡਾਕਟਰ ਸਾਹਿਬ ਨੇ ਉਹ ਹੋ ਗਈਆਂ ਨੇ, ਤਾਂ ਫਿਰ ਇਹੋ ਜਿਹੇ ਮਾਹਰ ਡਾਕਟਰਾਂ ਦੇ ਕੋਲ ਆ ਜਾਇਆ ਕਰੋ, ਨਾ ਕਿ ਆਪਾਂ ਆਪਣੀ ਬਿਮਾਰੀ ਨੂੰ ਘਰ ਬੈਠੇ ਬੈਠੇ ਸੋਚ-ਸੋਚ ਕੇ ਬਿਨਾਂ ਦੱਸੇ ਵਧਾਉਂਦੇ ਰਹੀਏ। ਤੁਸੀਂ ਜਦੋਂ ਵੀ ਕਿਤੇ ਚੱਕਰ ਲੱਗੇ, ਇਹੋ ਜਿਹਾ ਕੋਈ ਦਿਮਾਗ ਦੇ ਵਿੱਚ ਫਤੂਰ ਭਰਿਆ ਹੋਇਆ, ਤਾਂ ਡਾਕਟਰ ਈਸ਼ ਹਾਂਡਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ। ਇਹਨਾਂ ਦਾ ਪੂਰਾ ਸਟਾਫ ਤੁਹਾਡੀ ਹਮੇਸ਼ਾ ਚਹਿਲ ਕਦਮੀ ਵਾਸਤੇ ਤਿਆਰ ਰਹਿੰਦਾ ਹੈ ਵੀ ਕੋਈ ਪੇਸ਼ੈਂਟ ਆਏਗਾ ਤੇ ਨਾਲ ਦੀ ਨਾਲ ਅਸੀਂ ਉਹਦੀ ਬਿਮਾਰੀ ਠੀਕ ਕਰਕੇ ਭੇਜਣੀ ਹੈ, ਕਿਉਂਕਿ ਇਹ ਵੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਸਮਾਜ ਸੇਵਾ ਦੀ ਭਾਵਨਾ ਹੁੰਦੀ ਹੈ। ਕਿਉਂਕਿ ਕੋਈ ਡਾਕਟਰ ਇਸ ਤਰ੍ਹਾਂ ਦੇ ਨਾਲ ਆਪਣੇ ਮਰੀਜ਼ਾਂ ਨਾਲ ਖੁੱਲ੍ਹ ਕੇ ਗੱਲ ਨਹੀਂ ਕਰਦਾ, ਕਿਉਂਕਿ ਅਕਸਰ ਤੁਸੀਂ ਦੇਖਿਆ ਬਹੁਤ ਘੱਟ ਹੁੰਦੇ ਨੇ, ਪਰ ਈਸ਼ ਹਾਂਡਾ ਵਰਗੇ ਜਿਹੜੇ ਡਾਕਟਰ ਸਾਹਿਬ ਨੇ ਉਹ ਬਹੁਤ ਘੱਟ ਨੇ, ਰੇਅਰ ਨੇ। ਇਸ ਕਰਕੇ ਤੁਸੀਂ ਕਦੇ ਵੀ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲ ਆਵੇ, ਕੋਈ ਵੀ ਦਿਮਾਗ ਦੇ ਵਿੱਚ ਆ, ਘਰੇ ਵੀ ਨਹੀਂ ਗੱਲ ਕਰਨੀ, ਤਾਂ ਤੁਸੀਂ ਡਾਕਟਰ ਸਾਹਿਬ ਨਾਲ ਸਿੱਧੀ ਆ ਕੇ ਗੱਲ ਕਰ ਲਿਆ ਕਰੋ। ਤੇ ਡਾਕਟਰ ਸਾਹਿਬ, ਇੱਕ ਹੋਰ ਬੜੀ ਪ੍ਰੋਬਲਮ ਆ, ਜਦੋਂ ਦਿਮਾਗ ਦੇ ਵਿੱਚ ਇਹੋ ਜਿਹੇ ਬਵੰਡਰ ਬਣਦੇ ਨੇ, ਦਿਮਾਗ ਦੇ ਵਿੱਚ ਸੋਚ ਵਿਚਾਰ ਆਉਂਦੇ ਨੇ, ਤਾਂ ਇੱਕ ਇਹ ਪਿਰਤ ਜਿਹੀ ਪਈ ਹੋਈ ਹੈ ਕਿ ਉਹਦਾ ਅਸਰ ਤੁਹਾਡੇ ਜਿਹੜੇ ਸੈਕਸੁਅਲ ਪਾਰਟਸ ਨੇ ਉਹਨਾਂ ਦੇ ਉੱਤੇ ਪੈਂਦਾ ਹੈ, ਜਿਹੜੀ ਤੁਹਾਡੀ ਮੈਰਿਡ ਲਾਈਫ ਆ ਉਹ ਵੀ ਡਿਸਟਰਬ ਹੋ ਜਾਂਦੀ ਹੈ।
ਵੀਰ ਜੀ, 100% ਤੁਸੀਂ ਸਟ੍ਰੈਸ ਦੇ ਵਿੱਚੋਂ, ਤੁਸੀਂ ਗੁੱਸੇ ਦੇ ਵਿੱਚੋਂ ਤੁਸੀਂ ਅੱਛੀ ਇਰੈਕਸ਼ਨਸ ਕਿੱਦਾਂ ਲੈ ਆਓਗੇ? ਤੁਹਾਨੂੰ ਜਲਦਬਾਜ਼ੀ ਹੋਏਗੀ ਇੰਜੋਏ ਕਰਨ ਦੀ, ਤੁਸੀਂ ਅੱਛਾ ਟਾਈਮਿੰਗ ਕਿੱਦਾਂ ਇੰਜੋਏ ਕਰ ਲਓਗੇ? Because 90% ਬਿਮਾਰੀ ਜਿਹੜੀ ਮੇਲ ਹੈਲਥ ਨੂੰ ਲੈ ਕਰਕੇ ਇੱਥੋਂ ਸ਼ੁਰੂ ਹੁੰਦੀ ਵੀਰ ਜੀ। ਬਚਪਨ ਦੀ ਗਲਤੀਆਂ ਦਾ ਨੈਗੇਟਿਵ ਇੰਪੈਕਟ ਜ਼ਰੂਰ ਹੁੰਦਾ ਵੈ, ਗਲਤ ਖਾਣ ਪਾਨ ਦਾ ਇੰਪੈਕਟ ਜ਼ਰੂਰ ਹੁੰਦਾ ਵੈ, ਕੋਈ ਹਾਰਮੋਨਸ ਦਾ ਜਾਂ ਕੋਈ ਬਚਪਨ ਤੋਂ ਚੀਜ਼ਾਂ ਚੱਲਦੀਆਂ ਆ ਰਹੀਆਂ, ਜਾਂ ਫਿਰ ਬੁਢਾਪੇ ਦੇ ਵਿੱਚ ਜਾਂ ਕੋਈ ਓਲਡ ਏਜ ਦੇ ਵਿੱਚ ਡਾਇਬੀਟਿਸ ਕਰਕੇ, ਬਲੱਡ ਪ੍ਰੈਸ਼ਰ ਕਰਕੇ ਜਾਂ ਕੋਈ ਹੋਰ ਰੋਗ ਕਰਕੇ ਜਾਂ ਗਲਤ ਖਾਣ ਪਾਨ ਕਰਕੇ ਰੋਗ ਆਉਂਦਾ ਵੈ, ਉਹਦਾ ਇਲਾਜ ਹੋ ਸਕਦਾ ਵੈ। ਬਟ ਇਹਨੂੰ ਸਭ ਤੋਂ ਪਹਿਲਾਂ ਸਵਸਥ ਕਰਨਾ ਸਾਰਿਆਂ ਨਾਲੋਂ ਜ਼ਰੂਰੀ ਹੈ। ਵੀਰ ਜੀ, ਤੁਸੀਂ ਦੇਖੋ ਨਾ ਕਿ ਇਹ ਜਦੋਂ ਖੁਸ਼ ਹੈ ਤਾਂ ਤੁਹਾਨੂੰ ਖੁਸ਼ੀ ਦਾ ਪਾਤਰ ਬਣਾ ਦੇਗਾ, ਇਹ ਜਦੋਂ ਉਦਾਸ ਹੈ ਤੁਹਾਨੂੰ ਮੌਤ ਤੱਕ ਲੈ ਜਾਊ। ਤੁਸੀਂ ਕਿੰਨੀ ਵਾਰ ਸੁਣਿਆ ਹੋਊਗਾ ਬੰਦੇ ਨੇ ਆਤਮ ਹੱਤਿਆ ਕਰ ਲਈ। ਤੁਹਾਡੇ ਹਲਕੀ ਜਿਹੀ ਸੂਈ ਚੁੱਭਦੀ ਹੈ ਨਾ, ਤੁਹਾਡੀ ਲੀਕਾਂ ਨਿਕਲ ਜਾਂਦੀ, ਖੂਨ ਨਿਕਲ ਜਾਵੇ, ਤੁਹਾਡੀ ਤਰਾਟਾਂ ਨਿਕਲ ਜਾਂਦੀ ਦਰਦ ਦੇ ਨਾਲ। ਬਟ ਜਦੋਂ ਬੰਦਾ ਆਤਮ ਹੱਤਿਆ ਕਰਦਾ ਹੋਵੇ ਤੇ ਉਹ ਕਿੰਨੇ ਦਰਦ ਤੋਂ ਗੁਜ਼ਰ ਰਿਹਾ ਹੋਊਗਾ ਕਿ ਦਿਮਾਗ 'ਚ ਇੰਨਾ ਦਰਦ ਸੀ, ਉਹ ਸਰੀਰ ਦੇ ਦਰਦ ਨੂੰ ਹੀ ਭੁੱਲ ਗਿਆ। ਉਹ ਦਰਦ ਜਰਨ ਦੀ ਹਿੰਮਤ ਕਿੱਥੋਂ ਆਈ? ਇੱਥੋਂ। ਆ ਦਿਮਾਗ ਸਭ ਤੋਂ ਵੱਡੀ ਸ਼ਕਤੀ ਹੈ ਦੋਸਤੋ, ਜਿਹੜਾ ਕਿ ਦਰਦ ਨੂੰ ਹੀ ਭੁਲਾ ਦਿੰਦਾ ਵਾ, ਮੌਤ ਦਾ ਦਰਦ। ਤੁਸੀਂ ਵੱਡੇ ਵੱਡੇ ਐਕਟਰ ਵੀ ਦੇਖੇ ਜਿਨ੍ਹਾਂ ਨੇ ਆਤਮ ਹੱਤਿਆਵਾਂ ਕੀਤੀਆਂ, ਕਿੰਨਾ ਦਰਦ ਉਹਨਾਂ ਦੇ ਇੱਥੇ ਹੋਊਗਾ। ਇੱਥੇ ਤਾਂ ਦਰਦ ਸਭ ਨੇ ਦੇਖ ਲਿਆ ਕਿ ਆਹ ਕੁੱਟਿਆ ਤੇ ਮਰ ਗਿਆ। ਇਹ ਦਰਦ ਦਾ ਕਾਰਨ ਇੱਥੇ ਹੈ ਕਿ ਇੱਥੇ ਕਿੰਨਾ ਪ੍ਰੈਸ਼ਰ ਸੀਗਾ ਕਿ ਇਹ ਦਰਦ ਨੂੰ ਹੀ ਬੰਦਾ ਭੁੱਲ ਗਿਆ ਕਿ ਉਹਨੇ ਸੋਚ ਲਿਆ ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਦੇਣੀ ਹੈ। ਇਹਨੂੰ ਅਸੀਂ ਰਿਐਕਟਿਵ ਡਿਪਰੈਸ਼ਨ ਕਹਿੰਦੇ ਹਾਂ। ਇਹਦਾ ਤਾਂ ਜੇ ਤੁਹਾਡੇ ਇਰਦ ਗਿਰਦ ਕੋਈ ਵੀ ਰੋਗੀ ਜਿਹਨੂੰ ਖਿਆਲਾਤ ਆਉਂਦੇ ਨੇ ਕਿ ਮੇਰੇ ਜਿਉਣ ਦੀ ਕੋਈ ਲੋੜ ਨਹੀਂ, ਤੁਰੰਤ ਡਾਕਟਰ ਕੋਲ ਪਹੁੰਚੋ।
ਤੁਰੰਤ ਦਵਾਈਆਂ ਸ਼ੁਰੂ ਕਰ ਦਿਓ। ਸਾਡੀ ਜੰਗ ਅੰਗਰੇਜ਼ੀ ਜਾਂ ਦੇਸੀ ਦੀ ਨਹੀਂ ਹੈਗੀ, ਸਾਡੀ ਜੰਗ ਇਹ ਹੈ ਕਿ ਸਾਡੀ ਮੈਂਟਲ ਹੈਲਥ ਬੈਟਰ ਹੋਣੀ ਚਾਹੀਦੀ ਹੈ। ਜੇ ਤੁਹਾਡਾ ਹਰ ਗੱਲ ਤੇ ਰੋਣ ਦਾ ਮਨ ਕਰਦਾ ਨਾ, ਤੁਰੰਤ ਡਾਕਟਰ ਕੋਲ ਪਹੁੰਚ ਜਾਓ। ਜੇ ਤੁਹਾਨੂੰ ਬੈਠੇ ਬੈਠੇ ਘਲਿਆਈ ਪੈਂਦੀ, ਬੇਚੈਨੀ ਹੁੰਦੀ, ਧੜਕਣ ਵੱਧ ਜਾਂਦੀ ਹੈ, ਤੁਰੰਤ ਡਾਕਟਰ ਕੋਲ ਪਹੁੰਚ ਜਾਓ। ਜੇ ਤੁਹਾਡਾ ਬਾਰ-ਬਾਰ ਹੱਥ ਧੋਣ ਦਾ ਮਨ ਕਰਦਾ, ਤੁਹਾਨੂੰ ਇਹ ਲੱਗਦਾ ਮੈਂ ਇੱਥੇ ਹੱਥ ਲਾ ਲਿਆ, ਮੇਰੇ ਹੱਥ ਗੰਦੇ ਹੋ ਗਏ, ਤੁਰੰਤ ਡਾਕਟਰ ਕੋਲ ਪਹੁੰਚ ਜਾਓ। ਜੇ ਤੁਹਾਨੂੰ ਮਹਿਸੂਸ ਹੁੰਦਾ ਵੈ ਕਿ ਮੈਨੂੰ ਆਮ ਗੱਲ ਤੋਂ ਆਮ ਬੰਦੇ ਨਾਲੋਂ ਜ਼ਿਆਦਾ ਗੁੱਸਾ ਵੱਟ ਚੜ ਰਿਹਾ ਤੇ ਮੇਰਾ ਮਨ ਕਰ ਰਿਹਾ ਮੈਂ ਉਹਦੇ ਨਾਲ ਲੜ ਪਵਾਂ, ਜਾਂ ਤੁਸੀਂ ਹਰ ਗੱਲ ਤੇ ਲੜ ਪੈਂਦੇ ਹੋ, ਤੁਹਾਨੂੰ ਮੈਡੀਕਲ ਹੈਲਪ ਦੀ ਲੋੜ ਹੈ। ਜੰਗ ਕਿਸੇ ਦੀ ਨਹੀਂ ਲੜਨੀ, ਜੰਗ ਇਸ ਚੀਜ਼ ਦੀ ਲੜਨੀ ਹੈ ਕਿ ਮੈਂ ਆਪਣੇ ਦਿਮਾਗੀ ਸਿਸਟਮ ਨੂੰ ਬੈਸਟ ਬਣਾ ਕੇ ਰੱਖਣਾ ਹੈ, because ਸਾਰਾ ਕੁਝ ਇੱਥੋਂ ਸ਼ੁਰੂ ਹੁੰਦਾ ਹੈ। ਜੇ ਰੱਬ ਨੇ ਦਿਮਾਗ ਨੂੰ ਸਰੀਰ ਦੇ ਸਭ ਤੋਂ ਉੱਪਰ ਰੱਖਿਆ ਤੇ ਉਹਦੇ ਪਿੱਛੇ ਬੜਾ ਵੱਡਾ ਕਾਰਨ ਹੈ, because ਰੱਬ ਤੋਂ ਉੱਪਰ ਦੁਨੀਆ ਦੇ ਵਿੱਚ ਸਾਇੰਟਿਸਟ, ਇੰਜੀਨੀਅਰ ਕੋਈ ਨਾ ਬਣਿਆ ਹੈ, ਨਾ ਕੋਈ ਹੋ ਸਕਦਾ ਵੈ। Because ਇਹ ਦਿਮਾਗ ਦੇ ਵਿੱਚ ਇੰਨੀਆਂ ਨਸਾਂ ਨੇ ਜਿਹੜੇ ਕਿ ਅਗਰ ਤੁਸੀਂ ਹੱਥ ਹਿਲਾ ਰਹੇ ਹੋ ਨਾ, ਤੁਹਾਡੇ ਦਿਮਾਗ 'ਚ ਸਿਗਨਲ ਪਹਿਲਾਂ ਗਿਆ ਕਿ ਮੈਂ ਹੱਥ ਹਿਲਾਉਣਾ, ਤਾਂ ਹੱਥ ਹਿੱਲਿਆ। ਲੱਤਾਂ ਤਾਂ ਹਿੱਲੀਆਂ ਜੇ ਤੁਹਾਡਾ ਦਿਮਾਗ ਚੱਲਦਾ ਪਿਆ ਹੋਵੇ। ਜੇ ਦਿਮਾਗ ਬੁੱਝ ਹੋ ਗਿਆ ਜਾਂ ਦਿਮਾਗ 'ਚ ਲਕਵਾ ਆ ਗਿਆ ਜਾਂ ਦਿਮਾਗ 'ਚ ਅਧਰੰਗ ਆ ਗਿਆ ਜਾਂ ਦਿਮਾਗ 'ਚ ਡੋਪਾਮਾਈਨ ਘਟ ਗਿਆ, ਤੇ ਤੁਹਾਡੀਆਂ ਸਾਰੀਆਂ ਬਾਡੀ ਦੀ ਮੂਵਮੈਂਟਸ, ਹਿਲਜੁਲ ਜਿਹਨੂੰ ਅਸੀਂ ਕਹਿੰਦੇ ਹਾਂ, ਘਟਣਾ ਸ਼ੁਰੂ ਹੋ ਜਾਊਗਾ। ਸੋ ਇਹਨੂੰ ਜਿੰਨਾ ਵਧੀਆ ਰੱਖ ਸਕਦੇ ਹੋ, ਉਹਦੇ ਲਈ ਇਹ ਸਿਰਫ ਤਿੰਨ ਚਾਰ ਚੀਜ਼ਾਂ ਮੰਗਦਾ ਯਾਰ, ਕਿ ਮੈਨੂੰ ਵਧੀਆ ਨੀਂਦ ਦੇ ਦਿਓ, ਮੈਨੂੰ ਵਧੀਆ ਖੁਰਾਕ ਦੇ ਦਿਓ, ਜੇ ਮੇਰੇ 'ਚ ਕੋਈ ਡਿਫੈਕਟ ਆ ਤਾਂ ਮੈਨੂੰ ਡਾਕਟਰ ਨੂੰ ਚੈੱਕ ਕਰਾ ਦਿਓ। ਇਹ ਨਾ ਸੋਚੋ ਕਿ ਇਹਦਾ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਇਹ ਤਾਂ ਕਮਲਾ ਹੈ, ਮੈਂ ਤਾਂ ਕਮਲਾ। ਕਮਲਾ ਸੋਚ ਕੇ ਕੁਝ ਨਹੀਂ ਹੋਣਾ। ਜਿੱਦਣ ਇਹਨੇ ਤੁਹਾਨੂੰ ਵਾਕਈ 'ਚ ਕਮਲਾ ਕਰਤਾ ਨਾ, ਤੁਸੀਂ ਕਮਲੇ ਬਣ ਕੇ ਸੜਕਾਂ ਤੇ ਘੁੰਮਣਾ ਹੈ। ਇਹ ਚੀਜ਼ਾਂ ਤੁਸੀਂ ਆਵਾਗੌਣ ਇਸ ਸ੍ਰਿਸ਼ਟੀ ਦੇ ਵਿੱਚ ਦੇਖ ਰਹੇ ਹੋ। ਗੁੱਸਾ, ਈਰਸ਼ਾ, ਦਵੇਸ਼, ਇਹ ਸਭ ਤੋਂ ਵੱਡੇ ਕਾਰਨ ਇਹਨੂੰ ਖਰਾਬ ਕਰਨ ਦੇ। ਤਾਮਸਿਕ ਭੋਜਨ ਜਿਹਨੂੰ ਅਸੀਂ ਕਹਿੰਦੇ ਮੈਦੇ ਤੋਂ ਬਣੀਆਂ ਚੀਜ਼ਾਂ, ਜ਼ਿਆਦਾ ਕਰਾਰੀਆਂ ਚੀਜ਼ਾਂ, ਤਲੀਆਂ ਚੀਜ਼ਾਂ, ਮਤਲਬ ਜਿਹੜੀਆਂ ਸਾਨੂੰ ਸਵਾਦ ਵਾਲੀਆਂ ਚੀਜ਼ਾਂ ਨੇ ਨਾ, ਉਹ ਸਾਡਾ ਤਾਮਸ ਗੁਣ ਵਧਾਉਂਦੀਆਂ ਨੇ, ਜਿਹੜਾ ਕਿ ਇਸ ਨੂੰ ਖਰਾਬ ਕਰਦੀਆਂ ਨੇ, ਇਸ ਨੂੰ ਵੀਕ ਕਰਦੀਆਂ ਨੇ, ਇਸ ਨੂੰ ਕਮਜ਼ੋਰ ਕਰਦੀਆਂ ਨੇ, ਜਿਹੜਾ ਕਿ ਹਰ ਇੱਕ ਅੰਗ ਦੇ ਉੱਪਰ ਇੰਪੈਕਟ ਪਾਉਂਦੀਆਂ। ਤੁਹਾਨੂੰ ਕੀ ਲੱਗਦਾ ਦਿਮਾਗ ਦਾ ਇੰਪੈਕਟ ਕਿਡਨੀ ਤੇ ਨਹੀਂ ਹੁੰਦਾ, ਹਾਰਟ ਤੇ ਨਹੀਂ ਹੁੰਦਾ, ਬ੍ਰੇਨ ਤੇ ਨਹੀਂ ਹੁੰਦਾ, ਲੀਵਰ ਤੇ ਨਹੀਂ ਹੁੰਦਾ, ਜੋੜਾਂ ਤੇ ਨਹੀਂ ਹੁੰਦਾ, ਪੇਟ ਦੀ ਆਂਤ, ਹਰ ਚੀਜ਼ ਦੇ ਉੱਪਰ ਦਿਮਾਗ ਕੰਮ ਕਰਦਾ ਵੈ। ਇਹਨੂੰ ਸਵਸਥ ਕਰ ਲਓ, 70 ਪੈਸੇ ਰੋਗ ਤਾਂ ਤੁਹਾਡੇ ਪਹਿਲੇ ਦਿਨ ਹੀ ਖਤਮ ਹੋ ਜਾਣੇ।
ਬਿਲਕੁਲ ਜੀ, ਤੇ ਵੈਸੇ ਵੀ ਅੱਜ ਕੱਲ੍ਹ ਬੜੀ ਡਿਮਾਂਡ ਆ ਜੀ ਦਿਮਾਗਾਂ ਦੀ। ਵੈਸੇ ਜਿਹੜਾ ਪ੍ਰਾਣੀ ਆ ਉਹੀ ਅੱਜ ਕੱਲ੍ਹ ਬੁੱਧੀ ਵਾਲਾ, ਤੇ ਉਸ ਬੁੱਧੀ ਨੂੰ ਉਸੇ ਤਰ੍ਹਾਂ ਹੀ ਸਹੀ ਰੱਖਣਾ, ਕਾਬਲ ਬਣਨਾ ਬੜਾ ਜ਼ਰੂਰੀ ਹੈ। ਤੇ ਕਿਸਮਤ ਵਾਲੇ ਉਹ ਦਰਸ਼ਕ ਹੁੰਦੇ ਨੇ ਜਿਨ੍ਹਾਂ ਨੂੰ ਸਹੀ ਇਲਾਜ ਮਿਲ ਜਾਂਦਾ ਹੈ, ਜਿਹੜੇ ਮਰੀਜ਼ ਹੁੰਦੇ ਨੇ। ਤੇ ਇਲਾਜ ਲਈ ਤੁਸੀਂ ਕਿੱਥੇ ਆਉਣਾ ਹੈ? ਲੁਧਿਆਣਾ ਜਦੋਂ ਵੀ ਆਉਣਾ ਹੈ, ਹਾਂਡਾ ਆਯੁਰਵੈਦਿਕ ਸੈਂਟਰ ਹੈ, ਹੈਲਥ ਕੇਅਰ ਸੈਂਟਰ ਹੈ, ਤੇ ਈਸ਼ ਹਾਂਡਾ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਗੱਲ ਕਰਨਗੇ, ਇਸੇ ਤਰ੍ਹਾਂ ਹੀ ਤੁਹਾਡੀ ਸਾਰੀ ਹਿਸਟਰੀ ਜਾਣਨ ਤੋਂ ਬਾਅਦ ਤੁਹਾਡਾ ਟ੍ਰੀਟਮੈਂਟ ਸ਼ੁਰੂ ਕੀਤਾ ਜਾਵੇਗਾ। ਡਾਕਟਰ ਸਾਹਿਬ, ਤੁਸੀਂ ਬਹੁਤ ਜ਼ਿਆਦਾ ਵੱਡਮੁੱਲੀ ਜਾਣਕਾਰੀ ਦਿੱਤੀ ਸਾਡੇ ਦਰਸ਼ਕਾਂ ਨੂੰ, ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ, ਨਵੇਂ ਰੋਗ ਦੇ ਉੱਤੇ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।